ਅੰਮ੍ਰਿਤਪਾਲ ਆਇਆ, ਉਹ ਕਹਿੰਦਾ ਵੀ ਇਸ ਨਾਂ ਤੇ ਮੈਂ ਤਾਂ ਜੀ ਹੈ ਤਾਂ ਮੇਰੇ ਕੋਲ ਪਾਸਪੋਰਟ ਹੈ, ਪਰ ਮੈਂ ਭਾਰਤ ਦਾ ਤਾਂ ਹੈ ਹੀ ਨਹੀਂ ਹੈ, ਨਾ ਮੇਰਾ ਯਕੀਨ ਆ, ਤੇ ਕੰਮ ਮੈਂ ਇਹ ਕਰਨਾ ਵੀ ਮੈਂ ਇੱਥੇ ਨਸ਼ੇ ਛਡਾਉਣੇ ਆ। ਇਹ ਕੰਮ ਕਿਹੜਾ ਹੈ ਵੀ ਜਿਹੜਾ ਉਹਨੇ ਕਰਨਾ ਬਹਿ ਕੇ ਤਾਂ ਉਹ ਇਕੱਲਾ ਹੀ ਧਰਮ ਦੇ ਨਾਂ ਤੇ ਕਰ ਸਕਦਾ।
ਪਾਸਲਾ ਸਾਹਿਬ, ਤੁਸੀਂ ਕੀ ਇਹ ਕਹਿਣਾ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਸਿੰਘ ਦਾ ਆਉਣਾ ਇਹ ਸਰਕਾਰ ਦਾ ਫੈਸਲਾ ਸੀ, ਉਹਦਾ ਆਪਣਾ ਨਹੀਂ ਜਾਂ ਪੰਥ ਦਾ ਫੈਸਲਾ ਨਹੀਂ ਸੀ?
ਨਸ਼ਾ ਛਡਾਉਣ ਦਾ ਕੰਮ ਕਰਦੇ ਆ ਤੇ ਗੱਲਾਂ ਇਹ ਕਰਦੇ ਵੀ ਮੈਨੂੰ ਭਾਰਤੀ ਸੰਵਿਧਾਨ ਤੇ ਭਰੋਸਾ ਨਹੀਂ, ਮੈਂ ਸਿੱਖਾਂ ਦਾ ਵੱਖਰਾ ਖਾਲਿਸਤਾਨ ਚਾਹੀਦਾ ਹੈ। ਜੇ ਸਾਰਾ ਕੰਮ ਅਸੀਂ ਇਹ ਕਰਨਾ ਕਹਿ ਕੇ ਵੀ ਅਸੀਂ ਤਾਂ ਕਰਦੇ ਹਾਂ ਤਾਂ ਗੁਰੂ ਦਾ ਕੰਮ ਆ, ਪਰ ਅਸੀਂ ਲੁੱਟਾਂ ਖੋਹਾਂ ਵੀ ਕਰਦੇ ਹਾਂ, ਬੇਗੁਨਾਹ ਬੰਦੇ ਵੀ ਮਾਰਦੇ ਹਾਂ, ਸਰਕਾਰ ਦੇ ਹੱਥਾਂ 'ਚ ਵੀ ਖੇਲਦੇ ਹਾਂ, ਇਹ ਫਿਰ ਗੁਰੂ ਦੀ ਸੇਵਾ ਥੋੜ੍ਹੀ। ਹੁਣ ਫਿਰ ਅੰਮ੍ਰਿਤਪਾਲ ਕਹਿੰਦਾ ਵੀ ਮੈਂ ਤਾਂ ਕੋਈ ਕਰ ਹੀ ਨਹੀਂ ਰਿਹਾ। ਵੀ ਕੀ ਇਹ ਸਾਰੀ ਕਾਰਵਾਈਆਂ ਨਾਲ ਪੰਥ ਦਾ ਪਸਾਰਾ, ਪੰਥ ਦੇ ਵਿਚਾਰਾਂ ਦਾ ਪਸਾਰਾ ਹੋਇਆ? ਜੇ ਪੰਜਾਬ ਦੇ ਨੌਜਵਾਨ ਸਮਝ ਲੈਣ ਵੀ ਨਹੀਂ ਯਾਰ ਇਹ ਅੰਮ੍ਰਿਤਪਾਲ ਦਾ ਫਨੋਮਨਾ ਸਾਡੇ ਹੱਕ 'ਚ ਨਹੀਂ ਹੈ, ਅਸੀਂ ਨਹੀਂ ਐਵੇਂ ਭਾਵੁਕ ਹੋ ਕੇ ਡਾਂਗਾ ਚੱਕ ਕੇ ਤੁਰ ਪੈਣਾ। ਵੀ ਕੀ ਇਹ ਜਿਹੜੇ ਸਾਰੇ ਇਹ ਫਨੋਮਨੇ ਆ, ਇਹ ਸਿੱਖ ਧਰਮ ਦੀਆਂ ਬੁਨਿਆਦਾਂ, ਸਿੱਖਿਆਵਾਂ ਦੇ ਹੱਕ ਵਾਲੇ ਆ? ਦੇਖਣਾ ਤਾਂ ਅਸੀਂ ਇਹ ਆ ਵੀ ਉਸ ਚੋਣ ਲੜਨ ਦੇ ਪਿੱਛੇ ਨਜ਼ਰੀਆ ਕੀ ਆ, ਚੋਣ ਕਿਉਂ ਲੜ ਰਹੇ ਆ। ਅਸੀਂ ਆਪਣੇ ਪਿਛੋਕੜ ਨੂੰ ਹਮੇਸ਼ਾ ਇੱਕ ਧਾਰਮਿਕ ਜਾਂ ਆਸਥਾ ਦੇ ਐਨਕਾਂ ਲਾ ਕੇ ਦੇਖਿਆ। ਇਹਦਾ ਅੰਮ੍ਰਿਤਪਾਲ ਦਾ ਸਾਰਾ ਪ੍ਰੋਸੈਸ ਵਿਚਾਰਨਾ ਚਾਹੀਦਾ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦਾ ਕੀ ਲਿੰਕ ਹੋਇਆ ਉਹ ਚੁਰਾਸੀ ਦੇ ਵਿੱਚ?
ਇੱਕ ਬਿਲਕੁਲ ਹੀ RSS ਦੀਆਂ ਜੜ੍ਹਾਂ ਲਾਉਣ ਵਿੱਚ ਅਕਾਲੀ ਦਲ ਨੇ ਬਹੁਤ ਭੈੜਾ ਰੋਲ ਅਦਾ ਕੀਤਾ। ਇਤਿਹਾਸ ਦੇ ਕਾਲੇ ਪੰਨਿਆਂ ਤੇ ਲਿਖਿਆ ਜਾਏਗਾ ਕਿ ਪੰਜਾਬ ਦੀ ਧਰਤੀ ਤੇ RSS ਪੱਖੀ ਪਾਰਟੀ ਨੂੰ ਹਿੰਦੂ ਸਿੱਖਾਂ ਦੀ ਪਾਰਟੀ ਬਣਾ ਕੇ ਪੇਸ਼ ਕਰਨਾ ਔਰ ਸਿੱਖਾਂ ਦਾ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਦੱਸਣਾ, ਉਹੀ ਅੱਜ ਕੰਡੇ ਚੁਗ ਰਹੇ ਆ। ਸਮੁੱਚੇ ਅਕਾਲੀ ਦਲ ਦੀ ਕਿਰਪਾ ਹੀ ਹੋਈ ਆ ਵੀ ਪੰਜਾਬ 'ਚ ਅੱਤਵਾਦ ਦਾ ਦੌਰ ਵਧਿਆ।
ਲੋਕ ਸਭਾ ਚੋਣਾਂ ਐਨ ਸਿਰ ਤੇ ਨੇ, ਪਰ ਇੱਕ ਹਲਕਾ ਪੰਜਾਬ ਦਾ ਇੱਕ ਇਹੋ ਜਿਹਾ ਹਲਕਾ ਆ ਜਿਹੜਾ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇਸ ਵੇਲੇ ਉਸ ਹਲਕੇ ਦੇ ਉੱਤੇ ਜਿਹੜਾ ਜਿਹੜਾ ਉਮੀਦਵਾਰ ਉਤਰਿਆ, ਉਸੇ ਉਸੇ ਉਮੀਦਵਾਰ ਨੂੰ ਲੈ ਕੇ ਚਰਚਾ ਇਸ ਹੱਦ ਤੱਕ ਭਖੀ ਹੋਈ ਹੈ ਕਿ ਹੁਣ ਜਿਵੇਂ ਪੰਜਾਬ ਦੀ ਸਾਰੀ ਸਿਆਸਤ ਇੱਕ ਥਾਂ ਤੇ ਆ ਕੇ ਖੜ ਗਈ ਹੋਵੇ, ਐਂ ਪ੍ਰਤੀਤ ਹੋਣ ਲੱਗ ਗਿਆ। ਗੱਲ ਕੀਤੀ ਜਾ ਰਹੀ ਹੈ ਹਲਕਾ ਖਡੂਰ ਸਾਹਿਬ ਦੀ, ਔਰ ਉੱਥੋਂ ਇੱਕ ਇਹੋ ਜਿਹਾ ਸ਼ਖਸ ਖੜਾ ਹੋ ਗਿਆ ਜਿਹੜਾ ਅਜੇ ਤੱਕ ਸਿਆਸਤ ਵਿੱਚ ਨਹੀਂ ਸੀ ਆਇਆ। ਮੁਰਾਦ ਹੈ ਅੰਮ੍ਰਿਤਪਾਲ ਸਿੰਘ ਤੋਂ, ਔਰ ਅੰਮ੍ਰਿਤਪਾਲ ਸਿੰਘ ਦੀ ਸਿਆਸਤ ਨੂੰ ਲੈ ਕੇ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਖੜੀਆਂ ਹੋ ਰਹੀਆਂ ਨੇ, ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਚੱਲਦੀਆਂ ਪਈਆਂ। ਭਾਵੇਂ ਉਸ ਦੇ ਮਾਤਾ-ਪਿਤਾ, ਉਸ ਦੇ ਸਮਰਥਕ ਜ਼ਰੂਰ ਪ੍ਰਚਾਰ ਕਰ ਰਹੇ ਨੇ, ਪਰ ਇਸ ਪ੍ਰਚਾਰ ਦਾ ਨਤੀਜਾ ਕੀ ਨਿਕਲੇਗਾ ਔਰ ਕੀ ਪੰਜਾਬ ਦੀ ਸਿਆਸਤ ਵਿੱਚ ਅੰਮ੍ਰਿਤਪਾਲ ਸਿੰਘ ਦੀ ਐਂਟਰੀ ਹੋ ਸਕੇਗੀ, ਐਮਪੀ ਦੀ ਸੀਟ ਮਿਲ ਸਕੇਗੀ? ਬਹੁਤ ਸਾਰੇ ਸਵਾਲ ਨੇ। ਔਰ ਕੀ ਇਹ ਫੈਸਲਾ ਸਹੀ ਸੀ, ਇਹ ਵੀ ਇੱਕ ਸਵਾਲ ਖੜਦਾ ਆ। ਇਹ ਇਹੋ ਜਿਹੇ ਕਈ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਮੰਗਤ ਰਾਮ ਪਾਸਲਾ ਜੀ ਦੇ ਕੋਲ। ਪਹਿਲਾਂ ਵੀ ਉਹਨਾਂ ਨੂੰ ਤੁਹਾਡੇ ਰੂਬਰੂ ਕਰਾ ਚੁੱਕੇ ਹਾਂ ਇਹਨਾਂ ਮਸਲਿਆਂ ਨੂੰ ਲੈ ਕੇ। ਉਹ ਬਾਰੀਕੀ ਅੱਖ ਰੱਖਦੇ ਨੇ ਔਰ ਜ਼ਰੂਰ ਇਹਨਾਂ ਚੀਜ਼ਾਂ ਦੇ ਉੱਤੇ ਡੂੰਘ ਵਿਸ਼ਲੇਸ਼ਣ ਕਰਦੇ ਨੇ। ਇਸ ਵਾਸਤੇ ਉਹਨਾਂ ਦੇ ਕੋਲ ਮੌਜੂਦ ਹਾਂ। ਦੁਬਾਰਾ ਉਹਨਾਂ ਨੂੰ ਇਸ ਬਾਰੇ ਪੁੱਛ ਪੜਤਾਲ ਕਰਦੇ ਹਾਂ, ਉਹਨਾਂ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਪਾਸਲਾ ਸਾਹਿਬ, ਸਭ ਤੋਂ ਪਹਿਲਾਂ ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ, ਤੁਸੀਂ ਆਪਣੇ ਸਰੋਤਿਆਂ ਦੇ ਸਨਮੁਖ ਹੋਣ ਦਾ ਮੈਨੂੰ ਮੌਕਾ ਦੇ ਰਹੇ ਹੋ।
ਬਾਂਸਲ ਸਾਹਿਬ, ਅੰਮ੍ਰਿਤਪਾਲ ਸਿੰਘ ਸਿਆਸਤ ਵਿੱਚ ਆਉਂਦਾ, ਪੰਜਾਬ ਦੀ ਸਿਆਸਤ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਫਿਲਹਾਲ, ਪਰ ਇਹ ਫੈਸਲਾ ਹੀ ਜਿਹੜਾ ਲਿਆ ਗਿਆ, ਸਭ ਤੋਂ ਪਹਿਲਾਂ ਮੈਂ ਆਹੀ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਤੁਸੀਂ ਕਿਸ ਤਰ੍ਹਾਂ ਇਸ ਫੈਸਲੇ ਨੂੰ ਦੇਖਦੇ ਹੋ, ਅੰਮ੍ਰਿਤਪਾਲ ਸਿੰਘ ਦਾ ਸਿਆਸਤ ਵਿੱਚ ਆਉਣਾ?
ਕਿਸੇ ਬੰਦੇ ਦਾ ਚੋਣ ਲੜਨਾ, ਚੋਣ 'ਚ ਕੁੱਦਣਾ ਉਹਦਾ ਅਧਿਕਾਰ ਆਉਂਦਾ ਹੈ। ਉਹ 'ਚ ਕਿਸੇ ਨੂੰ ਕੋਈ ਨਾਰਾਜ਼ਗੀ ਹੋਵੇ ਨਾ ਹੋਵੇ, ਉਹਦਾ ਅਧਿਕਾਰ ਆ। ਇਸ ਲਈ ਮੈਂ ਇਸ ਗੱਲ 'ਤੇ ਨਹੀਂ ਬਹੁਤਾ ਕੋਈ ਦੁਖੀ ਹੋਊਂਗਾ ਜਾਂ ਮੈਂ ਕੋਈ ਖੁਸ਼ੀ ਮਨਾਊਂਗਾ ਵੀ ਉਹ ਚੋਣਾਂ ਲੜਦਾ ਕਿ ਨਹੀਂ ਲੜਦਾ। ਉਹ ਚੋਣਾਂ ਲੜੇ, ਹਾਲੇ ਉਹਦੇ ਸੰਕੇਤ ਆ ਰਹੇ ਆ, ਅਸਲੀਅਤ 'ਚੋਂ ਲੜੇਗਾ ਕਿ ਨਹੀਂ ਲੜੇਗਾ ਇਹ ਵੀ ਹਾਲੇ ਦੇਖਣ ਦਾ ਮਸਲਾ ਆ। ਲੇਕਿਨ ਚਰਚਾ ਛੇੜਤੀ ਵੀ ਉਹਨੇ ਚੋਣ ਲੜਨੀ ਆ, ਇਹ ਉਹਨਾਂ ਦਾ ਅਧਿਕਾਰ ਹੈਗਾ ਉਹ ਲੜਨ ਦਾ, ਚੋਣ ਤਾਂ ਲੜ ਲਿਆ। ਦੇਖਣਾ ਤਾਂ ਅਸੀਂ ਇਹ ਆ ਵੀ ਉਸ ਚੋਣ ਲੜਨ ਦੇ ਪਿੱਛੇ ਨਜ਼ਰੀਆ ਕੀ ਆ, ਚੋਣ ਕਿਉਂ ਲੜ ਰਿਹਾ ਆ, ਉਸ ਚੋਣ ਦਾ ਸਾਡੇ ਭਾਰਤ ਦੀ ਪੰਜਾਬ ਦੀ ਸਿਆਸਤ 'ਤੇ ਅਸਰ ਕੀ ਪਏਗਾ, ਇਹ ਗੱਲਾਂ ਵਿਚਾਰਨ ਦੀਆਂ ਆ। ਉੱਦਾਂ ਕਿਸੇ ਦੇ ਅਧਿਕਾਰ ਆ ਹਰ ਬੰਦੇ ਦਾ ਵੀ ਉਹ ਚੋਣਾਂ ਲੜ ਲਵੇ।
ਨਜ਼ਰੀਏ ਦੀ ਤੁਸੀਂ ਗੱਲ ਕੀਤੀ, ਨਜ਼ਰੀਏ ਦੀ ਜੇ ਗੱਲ ਕਰੀਏ ਤਾਂ ਅੰਮ੍ਰਿਤਪਾਲ ਸਿੰਘ ਦਾ ਨਜ਼ਰੀਆ ਬਹੁਤ ਪਹਿਲਾਂ ਕਲੀਅਰ ਹੋ ਗਿਆ ਸੀਗਾ, ਜਿਸ ਵੇਲੇ ਅੰਮ੍ਰਿਤਪਾਲ ਸਿੰਘ ਨੇ ਇਹ ਦਾਅਵਾ ਕੀਤਾ ਸੀ ਕਿ ਮੈਂ ਭਾਰਤ ਦਾ ਹਿੱਸਾ ਨਹੀਂ ਆ ਜਾਂ ਜਿਹੜਾ ਮੇਰਾ ਪਾਸਪੋਰਟ ਹੈ ਸਿਰਫ ਆਉਣ ਜਾਣ ਦਾ ਕੋਈ ਵਸੀਲਾ ਹੈ ਮੇਰੇ ਵਾਸਤੇ। ਭਾਰਤ ਦੇ ਸੰਵਿਧਾਨ ਨੂੰ ਸੱਟ ਮਾਰਨ ਵਾਲਾ, ਉਹਨੂੰ ਲੱਤ ਮਾਰਨ ਵਾਲਾ ਅੰਮ੍ਰਿਤਪਾਲ ਸਿੰਘ ਹੁਣ ਉਸੇ ਸੰਵਿਧਾਨ ਦੀ ਸਹੁੰ ਚੁੱਕ ਕੇ ਜੇ ਜਿੱਤਦਾ ਤੇ ਐਮਪੀ ਬਣੂਗਾ ਜਾਂ ਨਾਮਜ਼ਦਗੀ ਭਰੂਗਾ। ਕਿਸ ਤਰ੍ਹਾਂ ਤੁਹਾਨੂੰ ਪ੍ਰਤੀਤ ਹੁੰਦਾ ਹੁਣ ਦੇ ਹਾਲਾਤ ਤੇ ਪਹਿਲਾਂ ਦੇ ਹਾਲਾਤ?
ਇਹ ਆਮ ਤੌਰ ਤੇ ਦੁਨੀਆ ਭਰ ਵਿੱਚ ਵੀ ਕਮਜ਼ੋਰੀ ਆ, ਪਰ ਸਾਡੇ ਪੰਜਾਬ ਦੇ ਵਿੱਚ ਜ਼ਿਆਦਾ ਕਮਜ਼ੋਰੀ ਆ। ਅਸੀਂ ਆਪਣੇ ਪਿਛੋਕੜ ਨੂੰ ਹਮੇਸ਼ਾ ਇੱਕ ਧਾਰਮਿਕ ਜਾਂ ਆਸਥਾ ਦੇ ਐਨਕਾਂ ਲਾ ਕੇ ਦੇਖਿਆ। ਜਿਹੜਾ ਸਾਡਾ ਪਿੱਛਾ ਵਾਪਰਿਆ ਆ ਸਾਡੇ ਨਾਲ, ਅਸੀਂ ਉਹਨੂੰ ਸਵੈ ਨੁਕਤਾਚੀਨੀ ਇੱਕ ਕ੍ਰਿਟੀਕਲ ਪੱਖ ਨੂੰ ਵਿਚਾਰ ਕੇ ਉਹਨੂੰ ਨਹੀਂ ਮਾਪਿਆ। ਜੇ ਇਹ ਕੀਤਾ ਹੁੰਦਾ ਤੇ ਸ਼ਾਇਦ ਅੱਜ ਪੰਜਾਬ ਦਾ ਇਤਿਹਾਸ ਕਿਤੇ ਹੋਰ ਬਹੁਤ ਅੱਗੇ ਹੁੰਦਾ, ਸਾਡਾ ਹਿੱਸਾ ਬਹੁਤ ਵਧੀਆ ਬਣਦਾ ਭਾਰਤ ਦੀ ਰਾਜਨੀਤੀ 'ਚ। ਅਸੀਂ ਪੁਰਾਣੇ ਇਤਿਹਾਸ ਤੋਂ ਨਾ ਕੁਝ ਸਿੱਖਦੇ ਹਾਂ, ਨਾ ਉਹਨੂੰ ਵਿਚਾਰਦੇ ਹਾਂ। ਸਿਰਫ ਉਹਦੇ ਪ੍ਰਤੀ ਸ਼ਰਧਾ ਕਹਿ ਦਿੰਦੇ ਵੀ ਜੋ ਅਸੀਂ ਕੀਤਾ ਹੈ ਪਿਛਲੇ ਦਿਨਾਂ 'ਚ ਸਭ ਕੁਝ ਸਾਡਾ ਠੀਕ ਆ ਤੇ ਜਿਹੜੇ ਅਸੀਂ ਦੁਸ਼ਮਣ ਮਿੱਥੇ ਸੀ ਉਹਨਾਂ ਦਾ ਗਲਤ ਆ। ਇਹ ਇਤਿਹਾਸ ਵਿੱਚ ਬੜਾ ਹੀ ਘੱਟ ਆਉਂਦਾ ਹੈ ਵੀ ਇਹਦੇ ਵਿੱਚ ਕੋਈ ਸਾਡਾ ਵੀ ਗਲਤੀ ਹੈਗੀ ਕਿ ਨਹੀਂ ਹੈਗੀ। ਇਸ ਲਈ ਅਮਰਪਾਲ ਅੰਮ੍ਰਿਤਪਾਲ ਤੋਂ ਪਹਿਲਾਂ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਸਾਡੇ ਪੰਜਾਬ ਦੇ ਨਾਲ ਜਿਹੜਾ ਸਾਡੀ ਜ਼ਿੰਦਗੀ 'ਚ ਵਾਪਰਿਆ ਵੀ ਅਠੱਤਰ ਤੋਂ ਲੈ ਕੇ ਦਿੱਲੀ ਦੇ ਦੰਗਿਆਂ ਤੱਕ ਜਿੰਨਾ ਵਰਤਾਂਤ ਇਹ ਸਿਰਜਿਆ ਗਿਆ, ਪਹਿਲਾਂ ਅੰਮ੍ਰਿਤਸਰ 'ਚ ਨਿਰੰਕਾਰੀਆਂ ਤੇ ਜਿਹੜੇ ਮਹਿਤਾ ਚੌਕ ਵਾਲੇ ਆ ਦਮਦੀ, ਉਹਨਾਂ ਦੀ ਪੜੰਤ ਹੋ ਗਈ, ਉਹ 'ਚ ਮੌਤਾਂ ਹੋ ਗਈਆਂ। ਉਦੋਂ ਬਾਅਦ ਪੰਜਾਬ 'ਚ ਇੱਕ ਦੌਰ ਸ਼ੁਰੂ ਹੋ ਗਿਆ। ਉਹ ਦੌਰ ਵਿੱਚ ਜਿੱਥੇ ਕੁਛ ਅੱਤਵਾਦੀਆਂ ਨੇ, ਗਰਮ ਖਿਆਲੀ ਲੋਕਾਂ ਨੇ ਆਪਣੀਆਂ ਕਾਰਵਾਈ ਸ਼ੁਰੂ ਕਰਤੀਆਂ, ਉਹਦਾ ਟਾਕਰਾ ਕਰਨ ਵਾਸਤੇ ਸਰਕਾਰ ਨੇ ਆਪਣਾ ਵਿਧੀ ਬਣਾ ਲਈ। ਉਹਨਾਂ ਨੇ ਆਪਣੇ ਬੰਦੇ ਛੱਡ ਦਿੱਤੇ ਉਹਨਾਂ ਵਿੱਚ ਬਹਿ ਕੇ, ਉਹਨਾਂ ਉਹਨਾਂ ਨੇ ਤਰਥੱਲੀ ਮਚਾਤੀ ਬਹਿ ਕੇ। ਅੱਜ ਉਹਨਾਂ ਬੰਦਿਆਂ ਬਾਰੇ ਕੋਈ ਇਹ ਭੁਲੇਖਾ ਨਹੀਂ ਹੈ ਵੀ ਕਿਹੜੇ ਬੰਦੇ ਸਰਕਾਰ ਦਾ ਉਦੋਂ ਕੰਮ ਕਰਦੇ ਸੀ, ਉਹਨਾਂ ਦੀ ਸਹਾਇਤਾ ਕਰਦੇ ਸੀ ਤਾਂ ਪੈਸੇ ਵੀ ਲੈਂਦੇ। ਅੱਜ ਉਹ ਜਿਉਂਦੇ ਆ ਬੰਦੇ, ਕਿਤਾਬਾਂ 'ਚ ਲਿਖੀਆਂ ਗਈਆਂ, ਨਾ ਉਹ ਬੰਦੇ ਨਾ ਕਰਦੇ ਆ ਤੇ ਨਾ ਉਹ ਕਿਤਾਬਾਂ ਦੇ ਤੱਥਾਂ ਨੂੰ ਝੁਠਲਾਇਆ ਜਾ ਸਕਦਾ। ਉਹ ਫਿਰ ਘਟਨਾਵਾਂ ਸ਼ੁਰੂ ਹੋਈਆਂ, ਉਹਦੇ ਨਾਲ ਫਿਰ ਬਹੁਤ ਭਾਰੀ ਇੰਦਰਾ ਗਾਂਧੀ ਦਾ ਕਤਲ ਹੋ ਗਿਆ।
ਉਦੋਂ ਬਾਅਦ ਫਿਰ ਇਹ ਦਰਬਾਰ ਸਾਹਿਬ ਤੇ ਹਮਲਾ ਹੋ ਗਿਆ, ਬਹੁਤ ਭਾਰੀ ਗੱਲ, ਮਾੜੀ ਗੱਲ ਹੋਈ। ਫਿਰ ਮੁੜ ਕੇ ਦਿੱਲੀ ਦੇ ਜਿਹੜੇ ਪਹਿਲਾਂ ਹਮਲਾ ਹੋਇਆ, ਫਿਰ ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਫਿਰ ਉਦੋਂ ਬਾਅਦ ਦਿੱਲੀ ਦੰਗੇ ਹੋਏ ਬਹੁਤ, ਜਿਹੜੇ ਸਾਡੇ ਲਈ ਬਹੁਤ ਦਰਦਨਾਕ ਆ। ਜਾਣੀ ਇੱਕ ਟੋਟਲ ਐਸਾ ਸੰਤਾਪ ਅਸੀਂ ਹੰਢਾਇਆ ਦੇਸ਼ ਤੇ ਪੰਜਾਬ ਦੇ ਲੋਕਾਂ ਨੇ, ਅਸੀਂ ਉਹਦੇ ਕਦੀ ਕਾਰਨਾਂ 'ਚ ਨਹੀਂ ਗਏ ਵੀ ਇਹ ਕਈ ਜਿਹੜਾ ਸਾਡੇ ਨਾਲ ਵਾਪਰਿਆ, ਇਹਦੀਆਂ ਪ੍ਰਾਪਤੀਆਂ ਕੀ ਆ, ਇਹ ਕਿਹਨੇ ਕਰਵਾਇਆ ਸਾਤੋਂ ਜਾਂ ਅਸੀਂ ਕੀ ਕੀਤਾ, ਇਹਦਾ ਸਿੱਟਾ ਕੀ ਕੱਢੀਏ। ਇਹਦੇ ਬਾਰੇ ਸਾਨੂੰ ਹਾਲੇ ਨਾ ਜਾਣੀ ਬਹੁਤ ਵਿਚਾਰਨ ਦੀ ਲੋੜ ਹੈ। ਤੇ ਬਦਕਿਸਮਤੀ ਇਹ ਆ, ਜਿਹੜਾ ਇਹਦੇ ਬਾਰੇ ਕੋਈ ਵਿਚਾਰ ਰੱਖਦਾ ਆ, ਉਹਨੂੰ ਫਿਰ ਧਰਮ ਦੇ ਪਰਦੇ ਥੱਲੇ ਲੋਕ ਹੂ ਹੂ ਕਰਕੇ ਪੈ ਜਾਂਦੀ ਵੀ ਤੂੰ ਕੌਣ ਹੁਣਾ ਕਰਨ ਵਾਲਾ ਬਹਿ ਕੇ, ਤੂੰ ਇਹ ਕਮਜ਼ੋਰੀ ਸਾਡੀ ਕਿੱਦਾਂ ਦੱਸਦਾ। ਉਹ ਫਿਰ ਸਮਝਣ ਦੀ ਨਹੀਂ, ਜੇ ਨਹੀਂ ਸਮਝਾਂਗੇ ਉਹ ਗਲਤੀਆਂ ਦੁਬਾਰਾ ਦੁਹਰਾਵਾਂਗੇ। ਜਿਹੜੀਆਂ ਗਲਤੀਆਂ ਸਾਨੂੰ ਇਸ ਲੰਮੇ ਸਮੇਂ 'ਚ ਹੋਈਆਂ, ਜਿਹੜੇ ਸਾਡੇ ਸਾਹਮਣੇ ਆ ਵੀ ਸਰਕਾਰਾਂ ਨੇ ਕਿੱਦਾਂ ਘੁਸਪੈਠ ਕਰਕੇ ਸਾਨੂੰ ਕੀਤਾ, ਕਿੱਦਾਂ ਹਥਿਆਰ ਦਿੱਤੇ ਆ ਔਰ ਉਹਨਾਂ ਦੀ ਸਾਜ਼ਿਸ਼ ਕੀ ਸੀ, ਉਹ ਸਾਰਾ ਕੁਝ ਸਾਨੂੰ ਤਾਂ ਸਫਾ ਸਾਫ਼ ਹੋ ਚੁੱਕਾ। ਜੇ ਹੁਣ ਵੀ ਅਸੀਂ ਨਹੀਂ ਵਿਚਾਰਾਂਗੇ, ਉਸੇ ਹੀ ਇੱਕ ਸੰਦਰਭ ਦੇ ਵਿੱਚ ਸਾਨੂੰ ਇਹਦਾ ਅੰਮ੍ਰਿਤਪਾਲ ਦਾ ਸਾਰਾ ਪ੍ਰੋਸੈਸ ਵਿਚਾਰਨਾ ਚਾਹੀਦਾ।
ਮੈਂ ਇਹੀ ਪੁੱਛਣਾ ਚਾਹੁੰਦਾ ਕਿ ਅੰਮ੍ਰਿਤਪਾਲ ਸਿੰਘ ਦਾ ਕੀ ਲਿੰਕ ਹੋਇਆ ਉਹ ਚੁਰਾਸੀ ਦੇ ਵਿੱਚ ਜੋ ਕੁਝ ਹੋਇਆ?
ਇੱਕ ਬਿਲਕੁਲ ਹੀ ਇਹ ਇਹ ਮੈਂ ਕਹਿ ਰਿਹਾ, ਇੱਕ ਵਰਤਾਂਤ ਆ। ਸਰਕਾਰ ਨੇ, ਹੁਕਮਰਾਨਾਂ ਨੇ ਉਹ ਆਪਣਾ ਜਿਹੜਾ ਤਰੀਕ ਤੌਰ ਤਰੀਕੇ ਨਹੀਂ ਛੱਡੇ, ਉਹ ਕਿਸੇ ਹੋਰ ਢੰਗ ਨਾਲ ਜਿੱਦਾਂ ਉਹਨਾਂ ਨੇ ਪੰਜਾਬ ਨੂੰ ਉਦੋਂ ਬਰਬਾਦ ਕੀਤਾ, ਪੰਜਾਬ ਦੀ ਇੱਕ ਮਾੜੀ ਛਵੀ ਕ੍ਰੀਏਟ ਕਰਤੀ ਭਾਰਤ ਵਿੱਚ, ਜਿਹੜੀ ਸਭ ਤੋਂ ਲੜਾਕੀ ਸੀ ਔਰ ਸਰਬੱਤ ਦਾ ਭਲਾ ਮੰਗਦੀ ਸੀ, ਜਿੱਥੇ ਬਹੁਤ ਸਾਰੇ ਬਰਾਬਰਤਾ ਦੀਆਂ ਗੱਲਾਂ ਹੁੰਦੀਆਂ ਸਨ, ਉਹਨਾਂ ਨੇ ਇੱਕ ਵਾਰੀ ਉਸ ਛਵੀ ਨੂੰ ਵਿਗਾੜ ਦਿੱਤਾ। ਉਦੋਂ ਬਾਅਦ ਫਿਰ ਕਿਸਾਨ ਮੋਰਚੇ ਨੇ ਤੇ ਪੰਜਾਬ ਦੇ ਲੋਕਾਂ ਨੇ ਵੱਖ-ਵੱਖ ਸੰਘਰਸ਼ਾਂ ਰਾਹੀਂ ਉਹ ਜਿਹੜਾ ਵਰਤਾਂਤ ਸਿਰਜਿਆ ਗਿਆ ਸੀ ਗਲਤ, ਉਹਦੇ ਤੇ ਫਿਰ ਇੱਕ ਵਾਰੀ ਮਿੱਟੀ ਪਾ ਦਿੱਤੀ। ਆਪਣਾ ਜਿਹੜਾ ਚਮਕਦਾ ਚਿਹਰਾ ਲੋਕਾਂ ਦਾ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰਤਾ ਵੀ ਨਹੀਂ ਬਈ, ਪੰਜਾਬੀ ਉਹ ਨਹੀਂ ਹਨ ਜੋ ਤੁਸੀਂ ਅੱਤਵਾਦ ਦੇ ਦੌਰ ਦਾ ਰੱਖੇ, ਪੰਜਾਬੀ ਹੋਰ ਆ ਕੋਈ, ਸਾਡੇ ਗੁਰੂ ਸਾਹਿਬਾਨ ਹੋਰ ਸਿੱਖਿਆ ਦੇ ਕੇ ਗਏ ਆ, ਉਹ ਸਾਡੀ ਦਿੱਲੀ ਸਿੱਖਿਆ, ਉਹ ਜਿਹੜੀ ਦਿੱਲੀ ਕਿਸਾਨ ਮੋਰਚਾ ਲੱਗਾ ਉਹਦੇ ਵਿੱਚ ਫੇਰ ਉਜਾਗਰ ਹੋ ਗਈ। ਹੁਣ ਇਹਦੇ ਤੋਂ ਫਿਰ ਜਿਹੜੀ ਸੱਤਾ ਆ ਉਹ ਪਰੇਸ਼ਾਨ ਆ ਵੀ ਅਸੀਂ ਤਾਂ ਵਿਗਾੜਿਆ ਸੀ ਬਹੁਤ ਪੰਜਾਬ ਦਾ, ਮੁੜ ਕੇ ਕੀ ਹੋਇਆ? ਫਿਰ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ ਇਹ ਫਨੋਮਨਾ। ਅੰਮ੍ਰਿਤਪਾਲ ਆਇਆ, ਉਹ ਕਹਿੰਦਾ ਵੀ ਇਸ ਨਾਂ ਤੇ ਮੈਂ ਤਾਂ ਜੀ ਹੈ ਤਾਂ ਮੇਰੇ ਕੋਲ ਪਾਸਪੋਰਟ ਆ, ਪਰ ਮੈਂ ਭਾਰਤ ਦਾ ਤਾਂ ਹੈ ਹੀ ਨਹੀਂ, ਨਾ ਮੇਰਾ ਯਕੀਨ ਆ, ਤੇ ਕੰਮ ਮੈਂ ਇਹ ਕਰਨਾ ਵੀ ਮੈਂ ਇੱਥੇ ਨਸ਼ੇ ਛੁਡਾਉਣੇ ਆ। ਇਹ ਕੰਮ ਕਿਹੜਾ ਹੈ ਵੀ ਜਿਹੜਾ ਉਹਨੇ ਕਰਨਾ ਬਹਿ ਕੇ ਤਾਂ ਉਹ ਇਕੱਲਾ ਹੀ ਧਰਮ ਦੇ ਨਾਂ ਤੇ ਕਰ ਸਕਦਾ? ਇਹ ਨਸ਼ਾ ਛੁਡਾਉਣ ਦਾ ਪ੍ਰਚਾਰ ਕਰੇ, ਕੋਈ ਬੁਰੀ ਗੱਲ ਨਹੀਂ ਹੈ।
ਨਹੀਂ ਪਾਸਲਾ ਸਾਹਿਬ, ਤੁਸੀਂ ਕੀ ਇਹ ਕਹਿਣਾ ਚਾਹੁੰਦੇ ਹੋ ਕਿ ਅੰਮ੍ਰਿਤਪਾਲ ਸਿੰਘ ਦਾ ਆਉਣਾ ਇਹ ਸਰਕਾਰ ਦਾ ਫੈਸਲਾ ਸੀ, ਉਹਦਾ ਆਪਣਾ ਨਹੀਂ ਜਾਂ ਪੰਥ ਦਾ ਫੈਸਲਾ ਨਹੀਂ ਸੀ?
ਇਹ ਦੋਨਾਂ ਦੀ ਸਾਜ਼ਿਸ਼ਾਂ ਦਾ ਪਾਰਟ ਆ। ਸਰਕਾਰ ਬੰਦਿਆਂ ਦੀ ਤਲਾਸ਼ 'ਚ ਰਹਿੰਦੀ ਆ, ਉਹਨੂੰ ਕਦੇ ਕੱਚਾ ਚੁਬਿੱਲਾ ਬੰਦਾ ਕਿੱਥੇ ਮਿਲਦਾ ਆ?
ਯਾਨੀ ਜਿਹੜੀ ਗੱਲ ਕਹੀ ਜਾਂਦੀ ਹੈ ਕਿ ਪਲਾਟ ਕੀਤਾ, ਫਿਰ ਮੰਨ ਲਈਏ ਇਹਨੂੰ ਪਲਾਟ ਕੀਤਾ?
ਉਹਨਾਂ ਪੂਰੀ ਤਰ੍ਹਾਂ ਮੈਂ ਇਹ ਕਹਿੰਦਾ, ਪਲਾਟ ਸ਼ਬਦ ਨਾ ਮੈਂ ਵਰਤਾਂ, ਲੇਕਿਨ ਸਰਕਾਰਾਂ ਇਸ ਤਲਾਸ਼ 'ਚ ਰਹਿੰਦੀਆਂ ਵੀ ਉਹਨਾਂ ਦੀਆਂ ਯੋਜਨਾਵਾਂ ਨੂੰ ਸਿਰੇ ਚਾੜ੍ਹਨ ਵਾਸਤੇ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਮਦਦਗਾਰ ਆ। ਉਹ ਇੱਦਾਂ ਦੇ ਲੋਕਾਂ ਦੀਆਂ, ਇੱਦਾਂ ਦੀਆਂ ਲਹਿਰਾਂ ਦੀਆਂ, ਇੱਦਾਂ ਦੇ ਕੋਈ ਬੰਦੇ ਹੋਰ ਸੰਸਥਾਵਾਂ ਦੀਆਂ ਤਲਾਸ਼ ਕਰਦੇ ਰਹਿੰਦੇ ਆ। ਜਦੋਂ ਫਿਰ ਕੋਈ ਮਿਲ ਜਾਂਦਾ ਆ, ਉਹ ਫਿਰ ਆਪਣਾ ਜਾਦੂ ਕਰਦੇ ਆ। ਹੁਣ ਉਹਦਾ ਕੋਈ ਸ਼ਿਕਾਰ ਹੁੰਦਾ, ਜਾਣ ਬੁੱਝ ਕੇ ਹੁੰਦਾ, ਕੋਈ ਅਚੇਤ ਮਨ 'ਚ ਹੁੰਦਾ, ਇਹ ਸਾਡੇ ਲਈ ਬਹੁਤਾ ਵਿਚਾਰਨ ਦਾ ਮਸਲਾ ਨਹੀਂ। ਜਿੱਦਾਂ ਕਹਿੰਦੇ ignorance is no excuse of law, ਵੀ ਜੇ ਮੈਂ ਕਮਾ ਵੀ ਮੈਨੂੰ ਗੁਰੂ ਨੇ ਸਹੀ ਲਾਅ ਦੇ ਬਾਰੇ ਤਾਂ ਮੈਂ ਗਲਤੀ ਕਰ ਲਈ, ਉਹ ਫਿਰ ਮੇਰਾ ਠੀਕ ਨਹੀਂ ਹੈ। ਵੀ ਜੇ ਇਸੇ ਤਰ੍ਹਾਂ ਜੇ ਕੋਈ ਕਹੇ ਜੀ ਮੈਂ ਤਾਂ ਮੈਂ ਤਾਂ ਸੱਚਾ ਸੀ ਪਰ ਮੈਨੂੰ ਵਰਤ ਲਿਆ ਗਿਆ, ਵਰਤਿਆ ਤਾਂ ਗਿਆ ਨਾ ਮੈਂ ਬਹਿ ਕੇ। ਇਸ ਲਈ ਮੈਂ ਸਮਝਦਾ ਕਿ ਜਿੱਦਾਂ ਅੰਮ੍ਰਿਤਪਾਲ ਹੋਰੀ ਆਏ ਆ, ਜੇ ਉਹ ਆ ਕੇ ਰੋਲ ਇਹ ਕਹਿੰਦੇ ਵੀ ਮੈਂ ਨਸ਼ਾ ਛੁਡਾਉਣਾ ਆ, ਅੱਗੇ ਵੀ ਲੋਕ ਬਹੁਤ ਸਾਰੇ ਕਹਿੰਦੇ ਆ, ਸੰਸਥਾਵਾਂ ਕੰਮ ਕਰਦੀਆਂ, ਉਹਨਾਂ ਦਾ ਕਰਦੇ ਆ, ਨਸ਼ਾ ਛੁਡਾਉਣ ਦਾ ਕੰਮ ਕਰਦੇ ਆ, ਤੇ ਗੱਲਾਂ ਇਹ ਕਰਦੇ ਵੀ ਮੈਨੂੰ ਭਾਰਤੀ ਸੰਵਿਧਾਨ ਤੇ ਭਰੋਸਾ ਨਹੀਂ, ਮੈਂ ਸਿੱਖਾਂ ਦਾ ਵੱਖਰਾ ਖਾਲਿਸਤਾਨ ਚਾਹੀਦਾ ਆ, ਔਰ ਫਿਰ ਉਹਦੇ ਲਈ ਖੁੱਲ੍ਹ ਕੇ ਪ੍ਰਚਾਰ ਕਰਦੇ। ਤੇ ਨੌਜਵਾਨ ਜਿਹੜੇ ਜਿਹੜੇ ਬੱਚਿਆਂ ਨੂੰ ਪਤਾ ਹੀ ਨਹੀਂ ਸੀ ਪੁਰਾਣੇ ਫਨੋਮਨੇ ਦਾ, ਉਹ ਮੁੰਡੇ ਫਿਰ ਆਪਣੀਆਂ ਰਵਾਇਤਾਂ ਨੂੰ ਗਲਤ ਪਾਸੇ ਲਿਜਾ ਕੇ ਉਹ ਖੜ੍ਹ ਗਏ ਇੱਕ ਵਾਰੀ ਆ ਕੇ।
ਪਰ ਮੁੰਡੇ ਤਾਂ ਕਹਿੰਦੇ ਆ, ਜਿਹੜੇ ਨੌਜਵਾਨ ਨੇ ਉਹ ਤਾਂ ਕਹਿੰਦੇ ਕਿ ਸਾਡਾ ਪੰਥ ਜਿਹੜਾ ਆ ਉਹ ਜੀ ਰਿਹਾ ਆ, ਉਹ ਉਪਜ ਰਿਹਾ ਆ, ਉਹ ਡਿਵੈਲਪ ਕਰ ਰਿਹਾ ਆ। ਇਸ ਤਰ੍ਹਾਂ ਕਹਿੰਦੇ ਆਪਾਂ ਆਪਣਾ ਇਤਿਹਾਸ ਬਚਾਉਣਾ, ਆਪਣੇ ਪੰਥ ਨੂੰ ਬਚਾਉਣਾ ਆ, ਆਪਣੇ ਗੁਰੂ ਸਾਹਿਬ ਦੀ ਦਿੱਤੀ ਹੋਈ ਦੇਣ ਨੂੰ ਬਚਾਉਣਾ ਆ।
ਅਸੀਂ ਬਚਾਈ ਥੋੜ੍ਹਾ ਦੇਣ, ਅਸੀਂ ਤਾਂ ਉਸ ਗੁਰੂ ਸਾਹਿਬ ਦੀ ਦੇਣ ਦੇ ਉੱਤੋਂ ਥੋੜ੍ਹਾ ਜਿਹਾ ਨੁਕਸਾਨ ਪਹੁੰਚਾਇਆ। ਗੁਰੂ ਗੁਰੂ ਦੀ ਗੁਰੂ ਦੀ ਦੇਣ ਤਾਂ ਅਸੀਂ ਬਚਾਈ ਹੁੰਦੀ ਨਾ, ਜੇ ਅਸੀਂ ਇਹ ਕਹਿੰਦੇ ਵੀ ਅਸੀਂ ਆਪਣੇ ਸਾਹਮਣੇ ਕਿਸੇ ਬੇਗੁਨਾਹ ਦੀ ਹੱਤਿਆ ਨਹੀਂ ਹੋਣ ਦੇਣੀ, ਫਿਰ ਸਮਝਦੇ ਗੁਰੂ ਦਾ ਅਸੀਂ ਰਾਹ 'ਤੇ ਚੱਲ ਰਹੇ ਹਾਂ।
ਅੱਛਾ, ਉੱਥੇ
ਅਸੀਂ ਕਹਿੰਦੇ ਅਸੀਂ ਗਰੀਬਾਂ ਦੇ ਨਾਲ ਖੜ੍ਹਨਾ ਆ, ਜਿਹੜੇ ਆਹ ਲੁਟੇਰੇ ਵਰਗੇ ਆ ਅਤੇ ਸੱਤਾ ਆ, ਇਹਦਾ ਮੁਕਾਬਲਾ ਕਰਨਾ, ਫਿਰ ਸਮਝਦੇ ਅਸੀਂ ਗੁਰੂ ਦੇ ਰਾਹ 'ਤੇ ਚੱਲਦੇ ਹਾਂ। ਜੇ ਇਹ ਕਹਿੰਦੇ ਅਸੀਂ ਔਰਤਾਂ ਦੀ ਬੇਪਤੀ ਨਹੀਂ ਹੋਣ ਦੇਣੀ, ਜੇ ਸਾਰਾ ਕੰਮ ਅਸੀਂ ਇਹ ਕਰਨਾ ਕਹਿ ਕੇ ਵੀ ਅਸੀਂ ਤਾਂ ਕਰਦੇ ਹਾਂ ਤਾਂ ਗੁਰੂ ਦਾ ਕੰਮ ਆ, ਪਰ ਅਸੀਂ ਲੁੱਟਾਂ ਖੋਹਾਂ ਵੀ ਕਰਦੇ ਹਾਂ, ਬੇਗੁਨਾਹ ਬੰਦੇ ਵੀ ਮਾਰਦੇ ਹਾਂ, ਸਰਕਾਰ ਦੇ ਹੱਥਾਂ 'ਚ ਵੀ ਖੇਲਦੇ ਹਾਂ, ਇਹ ਫਿਰ ਗੁਰੂ ਦੀ ਸੇਵਾ ਥੋੜ੍ਹੀ ਹੋਈ ਕੋਈ। ਇਸ ਲਈ ਉਹ ਕਹਿੰਦੇ ਤੇ ਇਹੀ ਭਾਵੇਂ ਕਹੀ ਜਾਣ, ਲੱਖ ਕਹਿਣ ਉਹ, ਉਹਨਾਂ ਨੇ ਪੰਜਾਬ ਦੇ ਸਾਡੇ ਇਤਿਹਾਸ ਨੂੰ ਜਿਹੜੇ ਇਹਨਾਂ ਕਾਰਿਆਂ 'ਚ ਫਸੇ ਰਹੇ ਨਾ, ਉਹਨਾਂ ਨੇ ਕਲੰਕਿਤ ਕੀਤਾ, ਉਹਨਾਂ ਨੇ ਕੋਈ ਚਾਰ ਚੰਦ ਨਹੀਂ ਲਾਏ। ਇਹ ਇਤਿਹਾਸ ਬਹੁਤ ਔਖਾ ਸਿਰਜਿਆ ਗਿਆ, ਇਸ ਲਈ ਤਾਂ ਆਪਣੇ ਬੱਚਿਆਂ ਨੂੰ ਕੁਰਬਾਨ ਕੀਤਾ ਗੁਰੂ ਸਾਹਿਬ ਨੇ। ਸਰਬੱਤ ਦੇ ਭਲੇ ਲਈ ਸਾਡੇ ਬਾਬਾ ਨਾਨਕ ਜੀ ਨੇ ਹਜ਼ਾਰਾਂ ਕਿਲੋਮੀਟਰ ਦਾ ਸਫ਼ਰ ਕੀਤਾ ਬਹਿ ਕੇ ਦੱਸਣ ਲਈ ਵੀ ਸੱਚ ਕੀ ਆ, ਇਹ ਆ ਵਹਿਮਾਂ ਵਹਿਮ ਕਿਹੜੇ ਆ ਤੇ ਤੁਹਾਡੀ ਜ਼ਿੰਦਗੀ ਕਿੱਦਾਂ ਦੀ ਚਾਹੀਦੀ ਹੈ। ਉਹ ਸਾਰੀ ਉੱਤੇ ਪਰਦਾ ਪਾ ਕੇ ਤੁਸੀਂ ਇੱਦਾਂ ਸਿੱਧ ਕਰਨਾ ਚਾਹੋ ਵੀ ਅਸੀਂ ਤਾਂ ਜੋ ਮਰਜ਼ੀ ਕਰ ਸਕਦੇ, ਸਾਨੂੰ ਤਾਂ ਅਧਿਕਾਰ ਆ, ਤੇ ਤੁਹਾਡੇ ਅਧਿਕਾਰ ਕੀ ਆ, ਤੁਸੀਂ ਤੁਹਾਡਾ ਮੰਤਵ ਕੀ ਆ, ਉਹ ਸਾਰਾ ਭੁੱਲ ਜਾਓ। ਕੋਈ ਕਹਿ ਸਕਦਾ ਵੀ ਕਿਹੜੇ ਗੁਰੂ ਨੇ ਕਿਹਾ ਸੀ ਵੀ ਸਿੱਖਾਂ ਦਾ ਇੱਕ ਵੱਖਰਾ ਦੇਸ਼ ਚਾਹੀਦਾ ਆ? ਉਹ ਤਾਂ ਇਹ ਕਹਿੰਦੇ ਆ ਵੀ ਮਰਦਾਨਾ ਜੀ ਤਾਂ ਲਾਸਟ ਵਿੱਚ ਕਹਿੰਦੇ ਗੁਰੂ ਜੀ ਵੀ ਹਾਲੇ ਮੈਨੂੰ ਹਿੰਦੂ ਮੁਸਲਮਾਨ 'ਚ ਨਾ ਵੰਡੋ, ਹੁਣ ਤਾਂ ਮੈਂ ਤੁਹਾਡਾ ਚਰਨਾਂ 'ਚ ਲੱਗ ਗਿਆ ਬਹਿ ਕੇ। ਸਾਡਾ ਇਤਿਹਾਸ ਤਾਂ ਉਹ ਹੈ। ਤੇ ਕੌਣ ਇਹ ਕਹਿ ਸਕਦਾ ਵੀ ਨਹੀਂ ਜੀ ਜਿਹੜਾ ਫਲਾਨਾ ਧਰਮ ਨੂੰ ਮੰਨਣ ਵਾਲਾ ਉਹਦਾ ਰਾਜ ਭਾਗ ਚਾਹੀਦਾ ਆ? ਨਹੀਂ, ਕਦੇ ਗੱਲ ਇਹ ਤਾਂ ਕਿਸੇ ਗੱਲ ਕੀਤੀ ਨਹੀਂ ਕਦੇ, ਜੇ ਕੀਤੀ ਹੋਊ ਤਾਂ ਇਹ ਠੀਕ ਨਹੀਂ ਹੈ। ਅੱਜ ਦੇ ਸਮਾਜ ਵਿੱਚ ਇੱਕ ਪਰਿਵਾਰ 'ਚ ਦੋ ਜੀ ਆ, ਦੋਵਾਂ ਦੇ ਧਰਮ ਅਲੱਗ-ਅਲੱਗ ਆ।
ਧਰਮਾਂ ਦੇ ਆਧਾਰ ਤੇ ਫੈਸਲੇ ਕੀਤੇ ਜਾ ਰਹੇ ਨੇ। ਹੁਣ ਵੀ ਧਰਮ ਨੂੰ ਮੁੱਖ ਰੱਖ ਕੇ, ਭਾਵੇਂ ਆਪਾਂ ਕੇਂਦਰ ਦੀ ਸਰਕਾਰ ਦੀ ਗੱਲ ਕਰ ਲਈਏ, ਰਾਮ ਮੰਦਿਰ ਉਸੇ ਵੇਲੇ ਲਿਆਂਦਾ ਗਿਆ ਜਦੋਂ ਇਲੈਕਸ਼ਨਸ ਨਜ਼ਦੀਕ ਆ ਗਈਆਂ। ਹੁਣ ਵੀ ਇਹ ਮੁਸਲਮਾਨਾਂ ਦੇ ਨਾਲ ਵਤੀਰੇ ਉਸੇ ਤਰ੍ਹਾਂ ਨੇ, ਹੁਣ ਵੀ ਸਿੱਖ ਡਰਦੇ ਨੇ ਕਿ ਕਦੋਂ ਸਾਡੇ ਵੱਲ ਨੂੰ ਸ਼ਿਕੰਜਾ ਕੱਸਿਆ ਜਾਵੇਗਾ। ਇਹ ਹਾਲਾਤ ਤਾਂ ਅਜੇ ਵੀ ਉਸੇ ਤਰ੍ਹਾਂ ਨੇ।
ਅਸਲ 'ਚ ਇਹੀ ਤੇ ਇਹੀ ਤਾਂ ਮਸਲਾ ਜਿਹਦੇ ਕਰਕੇ ਅਸੀਂ ਫਸੇ ਹੋਏ ਹਾਂ। ਜੇ ਹਾਲਾਤ ਬਣੇ ਕਰਕੇ ਤਾਂ ਹੀ ਤਾਂ ਸਾਨੂੰ ਚਿੰਤਾਵਾਂ ਬਣੀਆਂ ਹੋਈਆਂ ਆ ਵੀ ਹਾਲਾਤ ਬਹੁਤੇ ਚੰਗੇ ਨਹੀਂ। ਧਰਮ ਦਾ ਇਸਤੇਮਾਲ ਜੋ ਸਾਡੇ ਅਵਸਥਾ ਬਣੀ ਦੇਸ਼ ਦੀ, ਇਸੇ ਕਰਕੇ ਤਾਂ ਬਣੀ ਆ।
ਵੀ ਤੁਸੀਂ ਧਰਮ ਦੇ ਨਾਂ ਤੇ ਫੈਸਲੇ ਕਰਦੇ ਹੋ ਆਧਾਰ ਦੇ ਉੱਤੇ, ਜੇ ਧਰਮ ਦੇ ਨਾਂ ਤੇ ਜੁਡੀਸ਼ਰੀ ਨੇ ਕੰਮ ਕਰਨਾ ਆ ਤਾਂ ਦੇਸ਼ ਦਾ ਸੰਵਿਧਾਨ ਕਿਸ ਕੰਮ ਲਈ ਆ? ਔਰ ਇਹਦੇ 'ਚ ਰਗੜੀਆਂ ਜਾਣੀਆਂ ਧਾਰਮਿਕ ਘੱਟ ਗਿਣਤੀਆਂ, ਔਰ ਜਿਹੜੇ ਹਜ਼ਾਰਾਂ ਲੱਖਾਂ ਕਰੋੜਾਂ ਹਿੰਦੂ ਆ, ਉਹ ਰਗੜੇ ਜਾਣੇ ਆ। ਜਿਹੜਾ ਧਰਮ ਦੇ ਨਾਂ ਤੇ ਕਹਿੰਦੇ ਨਾ ਵੀ ਤੁਹਾਡਾ ਰਾਜ ਲਿਆਉਣਾ, ਉਹਨਾਂ ਨੇ ਉਹ ਲੱਖਾਂ ਕਰੋੜਾਂ ਹਿੰਦੂ ਵੀ ਰਗੜਨੇ ਆ। ਤੋ ਇਸ ਲਈ ਜਦੋਂ ਅਸੀਂ ਇਹ ਸੋਚਦੇ ਵੀ ਧਰਮ ਦੇ ਨਾਂ ਤੇ ਫੈਸਲੇ ਹੁੰਦੇ ਆ, ਤੇ ਫਿਰ ਉਹੀ ਨਾ ਵੀ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਦ ਤੁਸੀਂ ਫਿਰਕਾ ਪ੍ਰਸਤੀ ਦੀ ਜ਼ਹਿਰ ਘੋਲਦੇ ਹੋ ਨਾ, ਤੁਹਾਡੇ ਨਾਲ ਫਿਰ ਉਸੇ ਤਰ੍ਹਾਂ ਦਾ ਵਿਵ- ਵਿਵਹਾਰ ਵੀ ਹੁੰਦਾ, ਤਾਂ ਫਸਲ ਉਹੀ ਮਿਲਣੀ ਨਾ। ਇਹ ਸਾਨੂੰ ਚਿੰਤਾ ਹੈ।
ਪਾਸਟਰ ਸਾਹਿਬ, ਮੈਨੂੰ ਇੱਕ ਚੀਜ਼ ਸਮਝਾਓ। ਹੁਣ ਅਸੀਂ ਜਦੋਂ ਅੰਮ੍ਰਿਤਪਾਲ ਸਿੰਘ ਦੇ ਏਜੰਡੇ ਦੀ ਗੱਲ ਕਰਦੇ ਹਾਂ, ਉਹ ਕੁਝ ਨਹੀਂ ਕਹਿ ਰਹੇ। ਉਹ ਕਹਿੰਦੇ ਕਿ ਅਸੀਂ ਆਪਣੇ ਪੰਥ ਨੂੰ ਵਧਾਉਣਾ, ਉਹ ਕਹਿੰਦੇ ਕਿ ਅਸੀਂ ਨਸ਼ਿਆਂ ਤੋਂ ਨੌਜਵਾਨਾਂ ਨੂੰ ਹਟਾਉਣਾ ਆ, ਜੋ ਜੋ ਪੰਜਾਬ ਦੇ ਵਿੱਚ ਗਲਤ ਚੱਲ ਰਿਹਾ ਸੀ ਉਹਨੂੰ ਖਤਮ ਕਰਕੇ ਤੇ ਆਪਣਾ ਪੰਥ ਸੁਰਜੀਤ ਕਰਨਾ। ਹੁਣ ਇਹ ਜੇ ਇਹਨਾਂ ਗੱਲਾਂ ਦੇ ਉੱਤੇ ਧਿਆਨ ਦਿੱਤਾ ਜਾਵੇ, ਇਹ ਬੜੀਆਂ ਸਹੀ ਲੱਗਦੀਆਂ ਨੇ, ਪਰ ਜੇ ਹੁਣ ਗੱਲ ਇੱਥੇ ਆਈ ਗਈ ਹੈ ਸਿਆਸਤ ਤੱਕ, ਤੇ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਾਰੇ ਏਜੰਡੇ ਅੰਮ੍ਰਿਤਪਾਲ ਦੇ ਸਹੀ ਨੇ ਜਾਂ ਫਿਰ ਇਹਨਾਂ ਦੇ ਵਿੱਚ ਵੀ ਇਹ ਕੋਈ ਹਿਡਨ ਏਜੰਡਾ ਹੈਗਾ ਜਿਹੜਾ ਅਜੇ ਤੱਕ ਸਾਹਮਣੇ ਨਹੀਂ ਲਿਆਂਦਾ ਗਿਆ?
ਲਾਜ਼ਮੀ ਕੋਈ ਲੁਕਵਾਂ ਏਜੰਡਾ ਹੈਗਾ, ਪਰ ਮੈਂ ਇੱਕ ਸਵਾਲ ਕਰਦਾ, ਤੁਸੀਂ ਮੈਨੂੰ ਪੁੱਛਿਆ ਵੀ ਕੀ ਇਹ ਸਾਰੀਆਂ ਅਠੱਤਰ ਤੋਂ ਕਾਰਵਾਈਆਂ ਜਿਹੜੀਆਂ ਕੀਤੀਆਂ ਸੀ ਪੰਥ ਨੂੰ ਵਧਾਉਣ ਦੇ ਨਾਂ ਤੇ, ਪੰਥ ਦੀ ਸੇਵਾ ਕਰਨ ਦੇ ਨਾਂ ਤੇ, ਗੁਰੂ ਸਾਹਿਬ ਦੇ ਨਾਂ ਤੇ ਕੀਤੀਆਂ, ਹੁਣ ਫਿਰ ਅੰਮ੍ਰਿਤਪਾਲ ਕਹਿੰਦਾ ਵੀ ਮੈਂ ਤਾਂ ਕੋਈ ਕਰ ਹੀ ਨਹੀਂ ਰਿਹਾ, ਵੀ ਕੀ ਇਹ ਸਾਰੀ ਕਾਰਵਾਈਆਂ ਨਾਲ ਪੰਥ ਦਾ ਪਸਾਰਾ, ਪੰਥ ਦੇ ਵਿਚਾਰਾਂ ਦਾ ਪਸਾਰਾ ਹੋਇਆ? ਔਰ ਮੇਰੇ ਤਾਂ ਖਤਰਾ ਇਹ ਆ ਵੀ ਅਸੀਂ ਸਿੱਖੀ ਦਾ ਜਿਹੜਾ ਰੂਪਕ ਪੱਖ ਹੈ ਨਾ, ਉਹਦੇ 'ਚ ਵੀ ਅੱਧੇ ਰਹੀ ਜਾਂਦੇ ਅੱਗੇ ਨਾਲੋਂ। ਸਾਨੂੰ ਜਿਹੜਾ ਸਾਰ ਤੱਤ ਹੈ ਉਹ ਤਾਂ ਅਸੀਂ ਕੀ ਸਮਝਣਾ ਹਾਲੇ ਬਹਿ ਕੇ। ਸਾਰ ਤੱਤ ਬਾਰੇ ਤਾਂ ਅਸੀਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ, ਜਿੱਦਾਂ ਕਹਿੰਦੇ ਹੁੰਦੇ ਨਾ, ਇੱਕ ਪੂਣੀ ਵੀ ਨਹੀਂ ਕੱਤੀ, ਉਹ ਤਾਂ ਹਾਲੇ ਗੱਲੇ ਹੀ ਬਹੁਤ ਦੂਰ ਹੈ। ਜਿਹੜਾ ਸਰੂਪਕ ਪੱਖ ਸੀ ਸਾਡਾ ਨਾ, ਵੀ ਸਾਨੂੰ ਮਾਣ ਮਿਲਦਾ ਸੀ ਜੇ ਇਸ ਟੈਕਸੀ ਦਾ ਡਰਾਈਵਰ ਸਿੱਖ ਹੁੰਦਾ ਸੀ, ਉੱਥੇ ਕੁੜੀ ਬਹਿਣਾ ਪਸੰਦ ਕਰਦੀ ਸੀ, ਉਹ 'ਤੇ ਸ਼ੱਕ ਨਹੀਂ ਸੀ ਕੋਈ ਕਰਦਾ। ਸਾਡੀਆਂ ਕਾਰਵਾਈਆਂ ਨਾਲ, ਚਾਹੇ ਕੈਨੇਡਾ 'ਚ ਕਾਰਵਾਈਆਂ ਹੋਣ, ਚਾਹੇ ਅਮਰੀਕਾ 'ਚ ਹੋਣ, ਚਾਹੇ ਭਾਰਤ ਵਿੱਚ ਹੋਣ, ਕੋਈ ਦੱਸ ਦੇਵੇ ਬੰਦਾ ਵੀ ਇਹਦੇ ਨਾਲ ਸਿੱਖੀ ਦੀ ਮਾਣ ਮਰਿਆਦਾ ਵਧੀ ਆ ਕਿ ਘਟੀ ਆ, ਜਾਂ ਪੰਜਾਬ ਦੇ ਲੋਕਾਂ ਤੋਂ ਬਾਹਰ ਸਿੱਖੀ ਦਾ ਪ੍ਰਭਾਵ ਵਧਿਆ। ਮੈਨੂੰ ਦੇਸ਼ ਦਾ ਕੋਈ ਹਿੱਸਾ ਦੱਸ ਦਿਓ ਕਿਸੇ ਸੂਬੇ 'ਚ ਜਿੱਥੇ ਸਿੱਖੀ ਦਾ ਪਸਾਰਾ ਹੋਇਆ ਹੋਵੇ, ਹਰਿਆਣਵੀ ਲੋਕ ਸਿੱਖ ਬਣੇ ਹੋਣ, ਬਿਹਾਰੀ ਸਿੱਖ ਬਣੇ ਹੋਣ ਉੱਥੇ ਬਿਹਾਰ 'ਚ, ਯੂਪੀ 'ਚ ਕਹਿ ਸਿੱਖੀ ਦਾ ਬੋਲਬਾਲਾ ਹੋ ਗਿਆ ਹੋਵੇ, ਕਰਨਾਟਕਾ 'ਚ ਲੋਕ ਕਹਿਣ, ਹਾਲਾਂਕਿ ਅਸੀਂ ਸਾਡੇ ਵਿਚਾਰਧਾਰਾ ਬਹੁਤ ਉੱਤਮ ਆ, ਤੇ ਪਤਾ ਨਹੀਂ ਵੀ ਕਿਹੜੇ ਪੰਥ ਦੀ ਸੇਵਾ ਕਰਦੇ ਆ। ਸਾਡਾ ਤਾਂ ਕੰਮ ਰੂਪਕ ਤੋਂ ਵੀ ਘਟੀ ਜਾਂਦਾ ਹੈ।
ਇੱਥੇ ਤਾਂ ਸਗੋਂ ਆਪਣੇ ਧਰਮ ਪਰਿਵਰਤਨ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ।
ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਸਾਨੂੰ ਪੰਜਾਬ ਦੇ ਘਰਾਂ ਦੇ ਘਰ ਜਿਹੜੇ ਆ ਉਹ ਸਿੱਖੀ ਤੋਂ ਦੂਰ ਹੋਈ ਜਾ ਰਹੇ ਆ। ਮੈਂ ਤਾਂ ਇਹ ਡਰਾਉਣਾ ਵੀ ਜਿਹੜਾ ਰੂਪਕ ਪੱਖ ਆ ਉਹ ਵੀ ਘਟਦਾ ਜਾ ਰਿਹਾ। ਹਾਲਾਂਕਿ ਮੈਂ ਰੂਪਕ ਪੱਖ ਨਾਲੋਂ ਜ਼ਿਆਦਾ ਸਾਰ ਤੱਤ 'ਤੇ ਜ਼ਿਆਦਾ ਜ਼ੋਰ ਦਿੰਦਾ। ਮੇਰੇ ਲਈ ਇਹ ਮਹਾਨਤਾ ਨਹੀਂ ਹੈ ਵੀ ਅੰਮ੍ਰਿਤਧਾਰੀ ਸਿੱਖ ਕਿੰਨੇ ਆ, ਮੇਰੇ ਲਈ ਇਹ ਆ ਵੀ ਸੱਚ ਨਾਨਕ ਦੇਵ ਦੀ ਸੱਚੀ ਬਾਣੀ 'ਤੇ ਤੁਰਨ ਵਾਲੇ ਕਿੰਨੇ ਆ, ਗੁਰੂ ਗੋਬਿੰਦ ਸਿੰਘ ਦੀ ਕੁਰਬਾਨੀ ਦੇ ਇਤਿਹਾਸ 'ਤੇ ਤੁਰਨ ਵਾਲੇ ਕਿੰਨੇ ਆ। ਮੈਂ ਇਹ 'ਤੇ ਨਿਰਣਾ ਕਰਦਾ। ਪਰ ਮੈਂ ਤਾਂ ਇੱਕ ਹੋਰ ਨਜ਼ਰੀਏ ਨਾਲ ਵੀ ਕਹਿੰਦਾ ਵੀ ਜਿਹੜੀ ਸਾਡੀਆਂ ਕਾਰਵਾਈਆਂ ਸੀ, ਜਿਹੜੀਆਂ ਅਸੀਂ ਕੀਤੀਆਂ ਪਿਛਲੇ ਸਾਲਾਂ 'ਚ ਤੇ ਅੰਮ੍ਰਿਤਪਾਲ ਨੇ ਵੀ ਕੀਤੀਆਂ, ਵੀ ਆਪਾਂ ਨੂੰ ਵਿਚਾਰ ਦੀ ਲੋੜ ਹੈ ਵੀ ਕੀ ਉਹਦੇ ਨਾਲ ਸਾਡੇ ਪੰਥ ਦੀ, ਸਾਡੇ ਧਰਮ ਦੀ ਕੋਈ ਵਾਧਾ ਹੋਇਆ ਕਿ ਜਾਂ ਅਸੀਂ ਸ਼ੱਕ ਦੀ ਨਿਗਾਹ 'ਚ ਆਏ ਹਾਂ। ਇਹਦਾ ਜੇ ਕੋਈ ਸਮਝਾ ਤਾਂ ਨਿਰਣਾ ਕੀਤਾ ਜਾ ਸਕਦਾ। ਕੋਈ ਜੇ ਉਹ ਹਾਲੇ ਵੀ ਸਮਝਦਾ ਵੀ ਨਹੀਂ ਇਹਨਾਂ ਕਾਰਵਾਈ ਨਾਲ ਸਾਡੀ ਬਹੁਤ ਚੜ੍ਹਦੀ ਕਲਾ ਹੋਈ ਆ, ਤਾਂ ਫਿਰ ਤਾਂ ਖੁਦਾ ਹੀ ਜਾਣਦਾ ਕਹਿੰਦੇ ਸਾਡੀਆਂ।
ਤੁਹਾਨੂੰ ਨਹੀਂ ਲੱਗਦਾ ਕਿ ਇਦਾਂ ਹੋਇਆ?
ਦਸ ਵੀ ਦਸ ਵੀ ਮੈਂ ਤਾਂ ਉਲਟ ਗੱਲ, ਮੈਂ ਤਾਂ ਉਲਟ ਗੇਰ ਲਾਨਾ। ਮੈਨੂੰ ਦੱਸੋ ਵੀ ਪੰਜਾਬ ਤੋਂ ਬਾਹਰ ਸਿੱਖੀ ਕਿੱਥੇ ਆ?
ਕੋਈ ਦੱਸ ਦੇਵੇ। ਚਲੋ ਦੋ ਚਾਰ ਗੋਰੀਆਂ ਕੁੜੀਆਂ ਦਿਖਾਲ ਕੇ ਵੀ ਉਹ ਤੇ ਬਾਜਾ ਵਜਾ ਕੇ ਸ਼ਬਦ ਪਾਉਂਦੀਆਂ ਆ, ਉਹ ਸਾਨੂੰ ਦਿਖਾਲ ਦਿੰਦੇ ਆ। ਕੋਈ ਭਾਰਤ ਵਿੱਚ ਦੱਸ ਦੇਵੇ ਵੀ ਪੰਜਾਬੀਆਂ ਤੋਂ ਬਿਨਾਂ ਜਾਂ ਪੁਰਾਣੇ ਸਿੰਧੀ ਹੁੰਦੇ ਸੀ, ਉਹ ਪੁਰਾਣੇ ਸਮਿਆਂ ਦੇ, ਉਹ ਨਵੇਂ ਨਹੀਂ, ਕੋਈ ਇਹਨਾਂ ਦੀ ਕਿਰਪਾ ਨਹੀਂ, ਉਹ ਗੁਰੂ ਸਾਹਿਬ ਦੀ ਕਿਰਪਾ ਆ। ਲੇਕਿਨ ਕੋਈ ਦੱਸ ਦੇਣ ਵੀ ਇਹਨਾਂ ਦੀਆਂ ਕਾਰਵਾਈਆਂ ਨਾਲ ਜਿਹੜੀਆਂ ਇਹ ਹੋਈਆਂ ਅਠੱਤਰ ਤੋਂ ਬਾਅਦ ਦੀਆਂ, ਗੈਰ ਪੰਜਾਬੀਆਂ ਵਿੱਚ ਕੋਈ ਸਿੱਖੀ ਦਾ ਪਸਾਰਾ ਹੋਇਆ? ਦੱਸ ਦਿਓ। ਜੇ ਹੋਇਆ ਤਾਂ ਮੈਂ ਮੈਨੂੰ ਸੱਚ ਮੰਨਣ ਵਿੱਚ ਕੋਈ ਨਾ ਨਹੀਂ ਹੈ।
ਤੁਸੀਂ ਤੁਸੀਂ ਇੱਕ ਗੱਲ ਕਹੀ ਸੀਗੀ ਕਿ ਜੋ ਹੁਣ ਵਾਪਰ ਰਿਹਾ ਅੰਮ੍ਰਿਤਪਾਲ ਸਿੰਘ ਦੇ ਸਿਆਸਤ ਚ ਆਉਣ ਤੋਂ ਬਾਅਦ, ਇਹ ਉਹੀ ਅਠੱਤਰ ਤੋਂ ਸ਼ੁਰੂ ਹੋ ਕੇ ਚੁਰਾਸੀ ਤੱਕ ਦਾ ਜਿਹੜਾ ਸਮਾਂ ਸੀਗਾ ਉਹ ਸਾਰਾ ਨਜ਼ਰ ਆਉਣ ਲੱਗ ਗਿਆ ਆ। ਉਸ ਵੇਲੇ ਇਹਦੇ 'ਚ ਤੇ ਉਹਦੇ 'ਚ ਕੀ ਤੁਹਾਨੂੰ ਮੇਲਤਾ ਦਿਖਦੀ ਪਈ ਆ, ਉਹ ਦੱਸਿਓ ਫਿਰ।
ਇੱਕ ਮਿਲ ਇਹ ਦਿਸਦੀ ਆ ਵੀ ਜਿਹੜੀ ਭਾਰਤੀ ਸੱਤਾ ਆ ਉਹ ਲੋਕਾਂ ਦੇ ਜੁਝਾਰੂਪਣ ਨੂੰ, ਲੋਕਾਂ ਦੀ ਬਰਾਬਰਤਾ ਦੇ ਫਲਸਫੇ ਨੂੰ ਪਸੰਦ ਨਹੀਂ ਕਰਦੀ, ਉਹ ਇਹਨੂੰ ਮਿਟਾਉਣਾ ਚਾਹੁੰਦੀ ਆ। ਤੇ ਪੰਜਾਬ ਦਾ ਤੇ ਸਾਡਾ ਜਿਹੜਾ ਭਾਈਚਾਰੇ ਦਾ ਇਤਿਹਾਸ ਆ, ਸਿੱਖ ਧਰਮ ਦਾ ਇਤਿਹਾਸ ਆ, ਫਿਰ ਭਗਤੀ ਲਹਿਰ ਆ, ਇਹ 'ਚ ਇੱਕ ਗੁਰੂ ਨਾਨਕ ਦੇਵ ਤੋਂ ਬਾਅਦ ਵੀ ਸਾਡੇ ਗਦਰ ਪਾਰਟੀ ਆ, ਭਗਤ ਸਿੰਘ ਹੋਰੀਂ ਆ, ਇਹ ਇੱਕ ਵੱਖਰੀ ਚੀਜ਼ ਆ। ਇਸੇ ਕਰਕੇ ਅੰਦਾਜ਼ਾ ਕਰੋ ਤੁਸੀਂ, ਕਾਂਗਰਸ ਪਾਰਟੀ ਨੇ ਮੈਨੀਫੈਸਟੋ ਵਿੱਚ ਕਿਤੇ ਲਿਖ ਨਹੀਂ ਦਿੱਤਾ ਬਹਿ ਕੇ ਵੀ ਮੈਂ ਸਾਰੀ ਜਾਇਦਾਦ ਵੰਡ ਦੇਣੀ ਲੋਕਾਂ ਦੀ ਗਰੀਬਾਂ 'ਚ, ਇਹ ਨਹੀਂ ਕਿਤੇ ਕਿਹਾ। ਉਹ ਸਿਰਫ ਉਹਨੇ ਕਿਹਾ ਵੀ ਅਸੀਂ ਲੋੜਵੰਦਾਂ ਦੀ ਮਦਦ ਕਰਾਂਗੇ। ਇਸ ਗੱਲ ਨੂੰ ਆਧਾਰ ਬਣਾ ਕੇ ਮੋਦੀ ਸਾਹਿਬ ਕਹਿ ਰਹੇ ਆ ਕਿ ਕਾਂਗਰਸ ਦਾ ਜਿਹੜਾ ਮੈਨੀਫੈਸਟੋ ਉਹ ਤਾਂ ਕਮਿਊਨਿਸਟਾਂ ਦਾ ਮੈਨੀਫੈਸਟੋ ਆ। ਔਰ ਉਹ ਸੁਣ ਕੇ ਮੈਨੂੰ ਮਾਣ ਵੀ ਹੋਇਆ ਬਈ ਜਿਹੜਾ ਬਰਾਬਰਤਾ ਦੀ ਲੜਾਈ ਲਈ ਦਾਅਵੇਦਾਰੀ ਸਭ ਤੋਂ ਵੱਡੀ ਆ ਉਹ ਕਮਿਊਨਿਸਟਾਂ ਦੀ ਆ। ਉਹ ਤਾਂ ਆਪਣੇ ਜਦੋਂ ਬਦਨਾਮੀ ਕੀਤੀ ਨਾ ਮੋਦੀ ਨੇ, ਪਰ ਦੇਖੋ ਇਹ ਕਹਿੰਦੇ ਬਰਾਬਰਤਾ ਵੰਡਣਾ ਆ, ਹਾਲਾਂਕਿ ਉਹਨੇ ਵੰਡਣਾ ਨਹੀਂ ਹੈ, ਉਹਦਾ ਅਰਥ ਹੀ ਹੋ ਰਿਹਾ ਕੋਈ ਨਾ ਕੋਈ। ਪਰ ਮੈਂ ਇਹ ਕਹਿਣਾ ਵੀ ਇਸ ਬਰਾਬਰਤਾ ਦੇ ਸੰਕਲਪ ਤੋਂ ਕਿੰਨਾ ਘਬਰਾਉਂਦੀ ਭਾਰਤੀ ਸੱਤਾ, ਇਹਦਾ ਅੰਦਾਜ਼ਾ ਲਾ ਲਓ ਵੀ ਉਹਨਾਂ ਨੂੰ ਉਹ ਮਾਓਵਾਦੀ ਵਿਚਾਰਧਾਰਾ ਤੇ ਕਮਿਊਨਿਸਟ ਵਿਚਾਰਧਾਰਾ ਦਾ ਮੈਨੀਫੈਸਟੋ ਕਹਿੰਦੇ ਆ। ਤੇ ਫਿਰ ਇੱਥੇ ਇੱਕ ਤਾਂ ਦੱਸਦਾ ਵੀ ਦੁਸ਼ਮਣ ਕਿੰਨਾ ਚਿੰਤਾ ਤੁਰਿਆ, ਤੇ ਦੂਜੇ ਪਾਸੇ ਸਾਨੂੰ ਕਿੰਨਾ ਮਾਣ ਹੈ ਆਪਣੀ ਵਿਚਾਰਧਾਰਾ ਤੇ। ਅਸੀਂ ਜੇ ਤੇ ਠੀਕ ਢੰਗ ਨਾਲ ਅਮਲ ਕਰੀਏ ਤਾਂ ਮੈਂ ਸਮਝਦਾ ਇਹ ਚੰਗਾ ਇੱਕ ਰਾਹ ਹੋਏਗਾ। ਇਹ ਆ ਨਫ਼ਰਤ ਦਾ। ਇਸ ਲਈ ਜਿਹੜਾ ਅਠੱਤਰ ਦਾ ਮੈਂ ਬਾਰ-ਬਾਰ ਜ਼ਿਕਰ ਕਰਦਾ, ਅਠੱਤਰ ਤੋਂ ਪਹਿਲਾਂ ਵੀ ਬਹੁਤ ਘਟਨਾਵਾਂ ਹੋਈਆਂ, ਪਰ ਮੈਂ ਜਿਹੜੀ ਜ਼ਿੰਦਗੀ ਸਾਹਮਣੇ ਦੇਖੀਆਂ ਆਪਾਂ, ਉਹ ਅਠੱਤਰ ਤੋਂ ਬਾਅਦ ਲੈ ਲਓ। ਉਹ ਭਾਰਤ ਦੇ ਜਿਹੜੇ ਸੱਤਾਧਾਰੀ ਆ ਉਹ ਪੰਜਾਬ ਦੇ ਨਾਬਰੀ ਦੇ ਬਰਾਬਰਤਾ ਵਾਲੇ, ਸਾਂਝੀਵਾਲਤਾ ਵਾਲੇ, ਮਿਲ ਜੁਲ ਕੇ ਰਹਿਣ ਦੇ, ਇਕੱਠਿਆਂ ਇਨਸਾਫ ਲਈ ਲੜਨ ਵਾਲੇ, ਇਸ ਪਿਰਤਾਂ ਨੂੰ ਮੁਕਾਉਣਾ ਚਾਹੁੰਦੀ ਆ। ਇਸ ਲਈ ਬਾਰ-ਬਾਰ ਯਤਨ ਕਰਦੀ ਆ। ਇੱਕ ਵਾਰੀ ਫਿਰ ਕੁੱਟਦੀ ਆ, ਫਿਰ ਅਸੀਂ ਉੱਠਦੇ ਹਾਂ, ਫਿਰ ਕੁੱਟਦੀ ਆ। ਹੁਣ ਇੱਕ ਵਾਰੀ ਅਸੀਂ ਪੁਰਾਣੀ ਅੱਤਵਾਦ ਦੇ ਸਾਰਾ ਮੈਂ ਦੱਸ ਚੁੱਕਾ ਪਹਿਲਾਂ ਜਿੱਦਾਂ ਵੀ ਅਸੀਂ ਧੋਣਾ ਧੋਤਾ ਸੀ, ਹੁਣ ਉਹ ਧੋਣਾ ਧੋਤਾ ਲੇਕਿਨ ਫੇਰ ਨਹੀਂ ਹਟ ਰਿਹਾ। ਉਹ ਕਿਸਾਨੀ ਅੰਦੋਲਨ 'ਚ ਫੁੱਟ ਪਾਤੀ ਆਪਣੇ ਬੰਦਿਆਂ ਰਾਹੀਂ।
ਫਿਰ ਮਤਲਬ ਆਹ ਕਹਿ ਦਈਏ ਕਿ ਪੰਥ ਨੂੰ ਚੁੱਕਣ ਵਾਲਾ ਜਿਹੜਾ ਅੰਮ੍ਰਿਤਪਾਲ ਹੁਣ ਸਾਹਮਣੇ ਆਇਆ, ਉਹ ਦਰਅਸਲ ਪੰਥ ਨੂੰ ਬਦਨਾਮ ਕਰਨ ਲਈ ਲਿਆਉਂਦਾ ਗਿਆ ਆ।
ਮੇਰੀ ਤਾਂ ਬੇਨਤੀ ਇਹ ਆ ਬਈ ਮੈਂ ਕੋਈ ਹੋਰ ਜ਼ਬਾਨ ਕਵੇ, ਇਹ ਗੱਲ ਮੈਂ ਪੰਜਾਬ ਦੇ ਸਮੂਹ ਲੋਕਾਂ ਤੇ ਖਾਸ ਤੌਰ ਤੇ ਸਿੱਖ ਵਿਦਵਾਨਾਂ ਨੂੰ ਕਹਿਣਾ ਵੀ ਉਹ ਆਪਾ ਪੜਚੋਲ ਕਰਨ ਬਹਿ ਕੇ, ਜਿਹੜਾ ਸਾਡਾ ਗੁਰੂ ਸਾਹਿਬ ਨੇ ਸਾਨੂੰ ਵੱਡਾ ਕੁਝ ਬਹੁਤ ਕੁਝ ਦਿੱਤਾ ਸਾਨੂੰ, ਉਹਦੇ ਆਧਾਰ ਦੇ ਉੱਤੇ ਸਮੀਖਿਆ ਕਰਨ ਵੀ ਕੀ ਇਹ ਜਿਹੜੇ ਸਾਰੇ ਇਹ ਫਨੋਮਨੇ ਆ, ਇਹ ਸਿੱਖ ਧਰਮ ਦੀਆਂ ਬੁਨਿਆਦਾਂ ਸਿੱਖਿਆਵਾਂ ਦੇ ਹੱਕ ਵਾਲੇ ਆ ਇਹਦੇ ਨਾਲ ਉਹਦਾ ਵਿੱਚ ਕੋਈ ਵਾਧਾ ਹੁੰਦਾ ਕਿ ਜਾਂ ਉਹਦੇ ਵਿੱਚ ਕਿਸੇ ਕਿਸਮ ਦੀ ਬਦਨਾਮੀ ਹੁੰਦੀ ਤਾਂ ਅਸੀਂ ਲੋਕਾਂ ਨੇ ਇਹ ਸਾਨੂੰ ਆਪ ਵਿਚਾਰ ਕਰਨਾ ਚਾਹੀਦਾ। ਤੇ ਮੈਂ ਲਾਜ਼ਮੀ ਇਸ ਰਾਏ ਦਾ ਹਾਂ ਵੀ ਇਹ ਸਾਰੀਆਂ ਦਿੱਲੀ ਦੀਆਂ ਸਾਜ਼ਿਸ਼ਾਂ ਆ। ਦਿੱਲੀ ਦੇ ਤਖਤੇ ਤੇ ਕੋਈ ਬੈਠਾ ਹੋਵੇ, ਅੱਜ ਦੇ ਅੱਜ ਦੇ ਹਾਕਮ ਦਾ ਜ਼ਿਆਦਾ ਸਾਜ਼ਿਸ਼ੀ ਹੈ ਨਾ, ਉਹਨਾਂ ਦਾ ਇਰਾਦਾ ਹੀ ਹੋ ਰਿਹਾ। ਉਹਦੇ ਵਿੱਚ ਤਾਂ ਪਹਿਲੇ ਵੀ ਸਾਜ਼ਿਸ਼ ਕਰਦੇ ਰਹੇ, ਤਾਂ ਹੁਣ ਤਾਂ ਜ਼ਿਆਦਾ ਸਾਜ਼ਿਸ਼ਾਂ ਹੋ ਗਈਆਂ। ਔਰ ਜੇ ਇਹ ਸਾਜ਼ਿਸ਼ਾਂ ਕਾਮਯਾਬ ਹੋ ਗਈਆਂ, ਫਿਰ ਪੰਜਾਬ ਦਾ ਹਾਲਤ ਮੈਨੂੰ ਚਿੰਤਾ ਆ ਵੀ ਸ਼ਾਇਦ ਪਹਿਲਾਂ ਨਾਲੋਂ ਵੀ ਜ਼ਿਆਦਾ ਮਾੜਾ ਕਰ ਦੇਣ।
ਅੱਛਾ, ਹੁਣ ਇੱਕ ਪੰਥ ਹਮਾਇਤੀ ਨੂੰ ਤਾਂ ਚਲੋ ਆਪਾਂ ਇਹ ਕਹਿ ਦਿੰਦੇ ਆ ਕਿ ਅਜੇ ਇਸ ਬਾਰੇ ਪੜਚੋਲ ਕਰਨ ਦੀ ਲੋੜ ਹੈ ਅੰਮ੍ਰਿਤਪਾਲ ਬਾਰੇ, ਪਰ ਦੂਜੇ ਪਾਸੇ ਇੱਕ ਦੂਜੀ ਪੰਥਕ ਧਿਰ ਜਿਹੜੀ ਖੜੀ ਆਪਣੇ ਆਪ ਨੂੰ ਪੰਥਕ ਧਿਰ ਕਹਿੰਦੀ, ਸ਼੍ਰੋਮਣੀ ਅਕਾਲੀ ਦਲ, ਵਿਰਸਾ ਸਿੰਘ ਵਲਟੋਹਾ ਖੜੇ ਨੇ, ਉਹ ਕਹਿੰਦੇ ਕਿ ਮੇਰੇ ਨਾਲ ਡਿਬੇਟ ਕਰ ਲਓ ਭਾਈ, ਫਿਰ ਲੱਗ ਜੂ ਪਤਾ ਕਿ ਕੌਣ ਅਸਲ ਦੇ ਵਿੱਚ ਪੰਥਕ ਹੈਗਾ। ਤੁਹਾਨੂੰ ਲੱਗਦਾ ਕਿ ਦੂਜੀ ਪੰਥਕ ਧਿਰ ਕੋਈ ਬਾਜ਼ੀ ਮਾਰ ਸਕਦੀ ਜਾਂ ਉਹ ਇੰਨੇ ਪਾਣੀ 'ਚ ਹੈ?
ਅਸਲ 'ਚ ਉਹਨਾਂ ਦੇ ਕੰਡੇ ਬੀਜੇ ਤਾਂ ਅਸੀਂ ਚੁਗ ਰਹੇ ਹਾਂ।
ਹੂੰ
ਇਸ ਅਕਾਲੀ ਪਾਰਟੀ ਨੇ ਪੰਜਾਬ ਦੇ ਲੋਕਾਂ ਨੂੰ ਸਾਲਾਂ ਬੱਧੀ ਕਿਹਾ, ਦਹਾਕਿਆਂ ਬੱਧੀ, ਵੀ RSS ਨਾਲ ਤੇ ਭਾਜਪਾ ਨਾਲ ਸਾਡੀ ਸਾਂਝ ਜਿਹੜੀ ਨਾ, ਉਹ ਖੂਨ ਦਾ ਤੇ ਰਿਸ਼ਤਾ ਹੈ, ਲਹੂ ਸਾਡਾ ਇੱਕ ਸਾਂਝਾ ਰਿਸ਼ਤਾ, ਨਹੁੰ ਤੇ ਮਾਸ ਦਾ ਰਿਸ਼ਤਾ ਆ।
ਉਹ ਤਾਂ ਕਹਿੰਦੇ ਅੰਮ੍ਰਿਤਪਾਲ ਪਿੱਛੇ RSS ਹੈਗੀ।
ਮੈਂ ਇਹੀ ਕਹਿ ਰਿਹਾ ਵੀ ਨਹੀਂ, ਇਹ ਤਾਂ ਬਾਅਦ ਚ ਕਹੂੰਗਾ ਮੈਂ। ਜਾਣੀ ਮਤਲਬ RSS ਦੀਆਂ ਜੜ੍ਹਾਂ ਲਾਉਣ ਵਿੱਚ ਅਕਾਲੀ ਦਲ ਨੇ ਬਹੁਤ ਭੈੜਾ ਰੋਲ ਅਦਾ ਕੀਤਾ। ਇਤਿਹਾਸ ਦੇ ਕਾਲੇ ਪੰਨਿਆਂ ਤੇ ਲਿਖਿਆ ਜਾਏਗਾ ਕਿ ਪੰਜਾਬ ਦੀ ਧਰਤੀ ਤੇ RSS ਪੱਖੀ ਪਾਰਟੀ ਨੂੰ ਹਿੰਦੂ ਸਿੱਖਾਂ ਦੀ ਪਾਰਟੀ ਬਣਾ ਕੇ ਪੇਸ਼ ਕਰਨਾ ਔਰ ਸਿੱਖਾਂ ਦਾ ਉਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਦੱਸਣਾ, ਉਹੀ ਅੱਜ ਕੰਡੇ ਚੁਗ ਰਹੇ ਆ। ਇਸ ਲਈ ਉਹ ਪੰਥ, ਉਹ ਪਾਰਟੀ ਦਾ ਕੋਈ ਆਗੂ ਕਵੇ ਵੀ ਮੈਂ ਲੜਾਕੂ ਆ ਜੀ, ਮੈਂ ਪੰਥ ਦਾ ਧਿਰ ਆ, ਮੈਂ ਪੰਥਕ ਰਵਾਇਤਾਂ ਕਾਇਮ ਰੱਖਣੇ, ਉਹਨਾਂ ਪੰਥਕ ਰਵਾਇਤਾਂ ਦਾ ਬਹੁਤ ਨੁਕਸਾਨ ਕੀਤਾ ਹੈ।
ਨਹੀਂ, ਉਹ ਤਾਂ ਇਤਿਹਾਸ ਗਿਣਾਉਂਦੇ, ਕਹਿੰਦੇ ਕਿ ਮੈਂ ਤਾਂ ਦਰਬਾਰ ਸਾਹਿਬ ਜਦੋਂ ਹਮਲਾ ਹੋਇਆ ਉਸ ਵੇਲੇ ਵੀ ਮੈਂ ਪੰਥ ਦੇ ਨਾਲ ਸੀ ਤੇ ਪੰਥ ਦੇ ਨਾਲ ਖੜਿਆ ਰਿਹਾ। ਕਹਿੰਦੇ ਅਸੀਂ ਐਨ ਐਸ ਏ ਕੱਟੀਆਂ ਨੇ, ਜੇਲ੍ਹਾਂ ਕੱਟੀਆਂ ਸੀ ਪੰਥ ਵਾਸਤੇ।
ਐਨ ਐਸ ਏ ਜੇਲ੍ਹਾਂ ਦਾ ਅੱਤਵਾਦੀ ਨੇ ਬਹੁਤ ਕੱਟੀਆਂ, ਸ਼ਹੀਦ ਵੀ ਹੋ ਗਏ ਉਹ।
ਹੂੰ
ਜੇਲ੍ਹਾਂ ਕੱਟਣੀ ਦੂਰ ਦੀ ਗੱਲ ਹੈ, ਉਹ ਤਾਂ ਪੁਲਿਸ ਨੇ ਫਟਫਟ ਮੁਕਾਬਲਿਆਂ 'ਚ ਮਾਰੇ ਆ।
ਹੂੰ
ਮੈਂ ਉਹਨਾਂ ਦੀ ਮੌਤਾਂ ਨੂੰ ਚੰਗਾ ਠੀਕ ਨਹੀਂ ਕਹਿੰਦਾ, ਸਰਕਾਰ ਦਾ ਵਤੀਰਾ ਠੀਕ ਨਹੀਂ ਇੱਥੇ, ਮੇਰਾ ਇਹ ਨਹੀਂ ਨਜ਼ਰੀਆ। ਪਰ ਮੇਰਾ ਨਜ਼ਰੀਆ ਵੀ ਜੇ ਇਹ ਗਿਣਤੀ ਇੱਦਾਂ ਕੀਤੀ ਜਾਵੇ, ਫਿਰ ਤਾਂ ਇਹ ਬੰਦੇ ਜਿਹੜਾ ਇਹ ਕਹਿੰਦਾ ਵੀ ਮੈਂ ਜੇਲ੍ਹ ਬਹੁਤ ਕੱਟੀ ਹੈ, ਫਿਰ ਤਾਂ ਮਰਨ ਵਾਲੇ ਬਹੁਤ ਜ਼ਿਆਦਾ ਅੱਗੇ ਆ ਉਹਦੇ ਨਾਲੋਂ। ਇਹ ਫੈਸਲਾ ਕੀ ਉਹ ਕਰ ਸਕਦਾ ਵੀ ਮੈਂ ਕਿਉਂਕਿ ਐਨ ਐਸ ਏ 'ਚ ਰਿਹਾ ਮੈਂ ਤਾਂ ਮੈਂ ਠੀਕ ਕਹਿੰਦਾ ਆ। ਮੈਂ ਅਕਾਲੀ ਦਲ ਦੇ ਇਤਿਹਾਸ ਨੂੰ ਲੈ ਰਿਹਾ, ਮੈਂ ਕਿਸੇ ਬੰਦੇ ਦੇ ਰੋਲ ਨੂੰ ਨਹੀਂ ਲੈ ਰਿਹਾ। ਸਮੁੱਚੇ ਅਕਾਲੀ ਦਲ ਦੀ ਕਿਰਪਾ ਹੀ ਹੋਈ ਆ ਵੀ ਪੰਜਾਬ 'ਚ ਅੱਤਵਾਦ ਦਾ ਦੌਰ ਵਧਿਆ। ਜਦੋਂ ਆਪ ਹਥਿਆਰ ਛੱਡ ਗਏ ਉਹ ਅਕਾਲੀ, ਉਹਨਾਂ ਦੇ ਹਵਾਲੇ ਸਭ ਕੁਝ ਕਰ ਦਿੱਤਾ, ਤੇ ਫਿਰ ਜੋ ਪੰਜਾਬ ਨਾਲ ਵਾਪਰਨੇ ਸੀ ਨਾ, ਇਹ ਸ਼੍ਰੋਮਣੀ ਕਮੇਟੀ ਦੇ ਇਹ ਕਾਬਜ਼ ਸਨ ਅਕਾਲੀ ਪਾਰਟੀ ਵਾਲੇ। ਫਿਰ ਸ਼੍ਰੋਮਣੀ ਕਮੇਟੀ ਵਾਲੇ ਅੰਦਰ ਤਾਂ ਨੰਗੇ ਸਿਰ ਨਹੀਂ ਜਾਣ ਦਿੰਦੇ, ਹਥਿਆਰਬੰਦ ਬੰਦੇ ਕਿਉਂ ਜਾਣ ਦਿੱਤੇ? ਜਿਹੜੇ ਸਾਡੇ ਥੈਂ ਨੂੰ ਪਵਿੱਤਰ ਕਰਦੇ ਉਹ ਬੰਦੇ ਕਿਉਂ ਅੰਦਰ ਜਾਣ ਦਿੱਤੇ? ਉਹਨਾਂ ਸਾਂਝਾਂ ਕਾਹਦੀਆਂ ਪਾਈਆਂ? ਉਹ ਫਲ ਭੁਗਤਿਆ ਉਹਨਾਂ ਨੇ। ਔਰ ਸੰਤ ਲੌਂਗੋਵਾਲ ਦੀ ਸ਼ਹਾਦਤ ਦੱਸਦੀ ਹੈ ਵੀ ਉਹ ਜਿਹੜੇ ਤਾਕਤਾਂ ਸਨ ਉਹ ਸਿੱਖ ਵੀ ਨਹੀਂ ਸਨ। ਜਿਹੜੇ ਪੰਜਾਬ ਦੇ ਬੇਗੁਨਾਹ ਗੁਰਸਿੱਖ ਪਰਿਵਾਰ ਮਾਰੇ ਆ, ਜੋ ਉਹਨਾਂ ਨੂੰ ਤਸੀਹੇ ਦਿੱਤੇ ਮਿਲੇ ਆ, ਉਹ ਵੀ ਜ਼ਿੰਮੇਵਾਰ ਆ ਬਰਾਬਰ ਦੇ ਇਹ ਲੋਕ ਜਿਹੜੇ ਉਹਨਾਂ ਲਈ ਵੀ, ਜਿਹੜੇ ਸਾਡੇ ਬੇਗੁਨਾਹ ਲੋਕਾਂ ਨੂੰ ਸਜ਼ਾਵਾਂ ਮਿਲੀਆਂ। ਤੋ ਮੈਂ ਇਸ ਲਈ ਕਹਿੰਦਾ ਬਹਿ ਕੇ ਵੀ ਇਹ ਕੋਈ ਧਿਰ ਕਵੇ ਵੀ ਮੈਂ ਪੰਥਕ ਹੈ, ਪੰਥ ਕਹਿਣ ਨਾਲ ਨਹੀਂ ਬਣਦੀ।
ਮੈਂ ਕੀ ਕਹਿਣਾ, ਮੈਂ ਪੰਥਕ ਰਵਾਇਤਾਂ ਦਾ ਅਨੁਯਾਈ ਹਾਂ ਕਿ ਨਹੀਂ, ਮੈਂ ਨਿਮਰਤਾ ਨਾਲ ਇਹ ਹਲਕਾ ਜਿਹਾ ਇਹ ਜ਼ਰੂਰ ਬਿਆਨ ਕਰ ਸਕਦਾ ਵੀ ਮੈਂ ਯਤਨ ਕਰਦਾ ਵੀ ਸਿੱਖ ਪਰੰਪਰਾਵਾਂ 'ਤੇ ਚੱਲਣਾ। ਮੇਰਾ ਰੂਪ ਸਿੱਖੀ ਨਹੀਂ ਹੈ। ਹਜ਼ਾਰਾਂ ਕਮਿਊਨਿਸਟਾਂ ਦਾ ਰੂਪ ਸਿੱਖੀ ਨਹੀਂ, ਦੀਪਕ ਧਵਨ ਦਾ ਰੂਪ ਸਿੱਖੀ ਨਹੀਂ ਸੀ ਹੈ। ਪੰਜਾਬ ਦੇ ਵਿੱਚ ਸ਼ਹੀਦ ਹੋਣ ਵਾਲੇ ਬੰਦਿਆਂ ਦਾ ਰੂਪ ਸਿੱਖੀ ਨਹੀਂ ਸੀ ਜਿਹੜੇ ਅੱਤਵਾਦ ਦੇ ਖਿਲਾਫ ਲੜਦੇ ਗਏ ਆ, ਪਰ ਉਹ ਸਿੱਖੀ ਮਿਸ਼ਨ ਲਈ ਪੂਰੇ ਉਤਰਦੇ ਸੀ। ਸਾਂਝੀਵਾਲਤਾ ਦਾ, ਬਰਾਬਰਤਾ ਦਾ, ਇਹ ਜਿਹੜਾ ਧਰਮ ਦੇ ਨਾਂ 'ਤੇ ਵਿਤਕਰਾ ਹੁੰਦਾ, ਇਹਦੇ ਲੰਬਰਦਾਰ ਸੀ ਅਸੀਂ ਇਸ ਵਿਤਕਰਾ ਖਤਮ ਕਰਾਉਣ ਦੇ। ਇਸ ਲਈ ਅਸੀਂ ਰੂਪ ਪੱਖ ਨਹੀਂ ਭਾਵੇਂ, ਇਸ ਲਈ ਰੂਪ ਪੱਖ ਤੋਂ ਨਾ ਇਕੱਲਾ ਦੇਖੋ ਵੀ ਪੰਥ ਕੌਣ ਆ, ਦੇਖਣਾ ਇਹ ਆ ਵੀ ਪੰਥਕ ਵਿਚਾਰਧਾਰਾ ਨੂੰ ਕੌਣ ਲੈ ਕੇ ਜਾ ਰਿਹਾ। ਜੇ ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਨਾਨਕ ਦੇਵ ਜੀ ਔਰਤਾਂ ਦੀ ਬਰਾਬਰਤਾ ਗੱਲ ਕਰਦੇ, ਅੱਜ ਔਰਤਾਂ ਦੀ ਬਰਾਬਰਤਾ ਲਈ ਕੌਣ ਲੜਦਾ? ਜੇ ਗੁਰੂ ਨਾਨਕ ਦੇਵ ਜੀ ਨੀਵੀਆਂ ਜਾਤਾਂ ਦੇ ਵਿੱਚ ਕਹਿੰਦੇ ਮੇਰੀ ਜਾਤ ਉਹ ਆ, ਅੱਜ ਫਿਰ ਨੀਵੀਆਂ ਜਾਤਾਂ ਦੇ ਬਰਾਬਰੀ ਲਈ ਕੌਣ ਲੜਦਾ? ਅੱਜ ਉਹ ਕਹਿੰਦੇ ਭਾਈ ਲਾਲੋ ਚੰਗਾ, ਮਲਕ ਭਾਗੋ ਮਾੜਾ, ਅੱਜ ਭਾਈ ਲਾਲੋ ਦੇ ਹੱਕ 'ਚ ਕੌਣ ਖੜਾ ਆ? ਇਹ ਦੇਖਣਾ ਸੀ। ਇਹ ਨਹੀਂ ਦੇਖਣਾ ਹੈ ਵੀ ਉਹ ਬੰਦਾ ਰੂਪ ਤਾਂ ਭਾਵੇਂ ਤਾਂ ਕੋਈ ਹੋਵੇ, ਉਹ ਮਲਕ ਭਾਗੋ ਨਾਲ ਦੋਸਤੀਆਂ ਬਣਾਉਂਦਾ ਹੋਵੇ, ਕਬਜ਼ਾ ਗੁਰਦੁਆਰਿਆਂ ਤੋਂ ਉਹਨਾਂ ਦਾ ਕਰਾਇਆ ਹੋਵੇ ਜਿਹੜੇ ਅਰਬਾਂ ਰੁਪਏ ਕਮਾ ਕੇ ਲੋਕਾਂ ਦੀ ਲੁੱਟ ਕਰਦੇ ਆ। ਤੇ ਇਸ ਲਈ ਮੈਂ ਨਹੀਂ ਸਮਝਦਾ ਵੀ ਕੋਈ ਇੱਦਾਂ ਦੀ ਧਿਰ ਹੋਵੇ। ਜਿਹੜੀ ਪੰਥਕ ਧਿਰ ਅਸਲ 'ਚ ਹੈ ਨਾ, ਉਹ ਧਿਰ ਹੈ ਜਿਹੜੀ ਭਾਈ ਲਾਲੋ ਦੇ ਹੱਕ 'ਚ ਲੜਦੀ ਹੈ, ਜਿਹਦਾ ਮੈਂ ਵੀ ਛੋਟਾ ਜਿਹਾ ਹਿੱਸਾ ਹਾਂ, ਛੋਟਾ ਜਿਹਾ ਹਿੱਸਾ ਮੈਂ ਵੀ ਉਹਦਾ ਹਾਂ।
ਅੱਛਾ, ਇੱਕ ਪੁਆਇੰਟ ਆਪਣਾ ਰਹਿ ਗਿਆ ਪਾਸਲਾ ਸਾਹਿਬ, ਅਸੀਂ ਅਸੀਂ ਗੱਲ ਕਰ ਰਹੇ ਸੀਗੇ ਕਿ RSS ਜਿਹੜੀ ਹੈ, ਤੁਸੀਂ ਦੱਸ ਰਹੇ ਸੀ ਕਿ RSS ਸ਼੍ਰੋਮਣੀ ਅਕਾਲੀ ਦਲ ਨੇ ਆਪ ਪੰਜਾਬ 'ਚ ਲਿਆਂਦੀ, ਤੁਸੀਂ ਇਹ ਸਾਫ਼ ਤੌਰ ਤੇ ਬਿਆਨ ਦਿੱਤਾ ਆ। ਉਸ ਤੋਂ ਬਾਅਦ ਇੱਕ ਹੋਰ ਨੈਰੇਟਿਵ ਉੱਠਦਾ ਸੀਗਾ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ ਵੀ ਕੀ RSS ਹੈਗੀ ਹੈ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਬਿਆਨ ਆਇਆ, ਇਲਜ਼ਾਮ ਲਗਾਇਆ ਗਿਆ, ਉਹ ਸਾਫ਼ ਹੈ। ਤੁਸੀਂ ਮੰਨਦੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਪਿੱਛੇ RSS ਹੋ ਸਕਦੀ ਹੈ?
ਮੈਂ ਟੋਟਲੀ ਕਹਿ ਰਿਹਾ, ਦਿੱਲੀ ਦੀ ਸੱਤਾ ਤੇ ਮੋਦੀ ਨਹੀਂ ਕਾਬਜ਼ ਹੈ, RSS ਕਾਬਜ਼ ਹੈ। RSS ਦੇਸ਼ ਦੀਆਂ ਧਰਮ ਧਾਰਮਿਕ ਘੱਟ ਗਿਣਤੀਆਂ ਤੇ ਹੱਲਾ ਬੋਲ ਕੇ ਇੱਥੇ ਧਰਮ ਆਧਾਰਿਤ ਰਾਜ ਸਿਰਜਣਾ ਚਾਹੁੰਦੀ ਹੈ। ਉਹ ਤੁਹਾਨੂੰ ਯੂਪੀ 'ਚ ਇੱਕ ਹੋਰ ਸ਼ਕਲ 'ਚ ਮਿਲੇਗੀ, ਉੱਥੇ ਉਹ ਮੁਸਲਮਾਨਾਂ ਦੇ ਖਿਲਾਫ ਪ੍ਰਚਾਰ ਕਰੇਗੀ। ਦੱਖਣ ਵਿੱਚ ਉਹ ਈਸਾਈ ਧਰਮ ਦੇ ਖਿਲਾਫ ਕਰਦੀ ਗੱਲ ਮਿਲੇਗੀ, ਦਰਾਵੜਾਂ ਦੇ ਖਿਲਾਫ ਤਾਮਿਲਨਾਡੂ 'ਚ ਕਰੇਗੀ, ਜਿਹੜੇ ਕਮਿਊਨਿਸਟਾਂ ਦੇ ਇਲਾਕੇ ਆ ਕਮਿਊਨਿਸਟਾਂ ਦੇ ਖਿਲਾਫ ਬੋਲੇਗੀ। Punjab ਦੀ ਧਰਤੀ ਤੇ ਆ ਕੇ ਇੱਥੇ ਉਹ ਜਿਹੜੀ ਸਿੱਖਾਂ ਦੀ ਪਰੰਪਰਾਵਾਂ ਆ ਉਹਦੇ ਤੇ ਹਮਲਾ ਬੋਲੇਗੀ। RSS ਇੱਕੋ ਹੀ ਆ। ਮੇਰਾ ਕਹਿਣ ਤੋਂ ਪੱਖ ਆ ਵੀ ਇਹ Punjab ਜਿਹੜੀ ਗੱਲ ਵੀ ਕੋਈ ਕੇਂਦਰ ਕਰ ਰਿਹਾ ਜਾਂ ਸੱਤਾ ਕਰਦੀ ਆ, ਉਹਦੇ ਵਿੱਚ ਕੋਈ ਮੰਨੇ ਨਾ ਮੰਨੇ, ਮੰਨਣ ਦਾ ਨਹੀਂ ਮਸਲਾ, ਉਹ RSS ਦੇ ਸ਼ੜਯੰਤਰ ਦਾ ਹਿੱਸਾ ਹੀ ਆ। RSS ਦੇਸ਼ ਵਿੱਚ ਸ਼ੜਯੰਤਰ ਰਚ ਰਿਹਾ, Punjab 'ਚ ਹੋਰ ਤਰ੍ਹਾਂ ਦਾ ਸ਼ੜਯੰਤਰ ਆ, ਹਰਿਆਣੇ 'ਚ ਹੋਰ ਤਰ੍ਹਾਂ ਦਾ ਆ, ਦੱਖਣ 'ਚ ਹੋਰ ਤਰ੍ਹਾਂ ਦਾ ਆ।
ਮਤਲਬ ਜੋ ਗੱਲਾਂ ਇੱਕ ਟਾਈਮ ਦੇ ਉੱਤੇ ਆ ਕੇ ਜਰਨੈਲ ਸਿੰਘ ਭਿੰਡਰਾਂਵਾਲੇ ਬਾਰੇ ਕਹੀਆਂ ਜਾ ਰਹੀਆਂ ਸੀ, ਉਹ ਹੁਣ ਅੰਮ੍ਰਿਤਪਾਲ ਸਿੰਘ ਬਾਰੇ ਵੀ ਕਹੀਆਂ ਜਾ ਰਹੀਆਂ। ਔਰ ਕੀ ਤੁਸੀਂ ਮੰਨਦੇ ਹੋ ਕਿ ਉਸ ਵੇਲੇ ਵੀ ਇਹ ਗੱਲਾਂ ਸੱਚ ਸਨ ਤੇ ਅੱਜ ਵੀ ਸੱਚ ਸਨ?
ਮੈਂ ਤਾਂ ਤੁਹਾਨੂੰ ਇੱਕ ਨਾਂ ਲੈਖ ਤੋਂ ਬਿਨਾਂ ਵੀ ਦੱਸ ਰਿਹਾ ਵੀ ਅਠੱਤਰ ਤੋਂ ਬਾਅਦ ਅੱਜ ਤੱਕ, ਖਾਸ ਤੌਰ ਤੇ ਦਿੱਲੀ ਦੰਗਿਆਂ ਤੱਕ ਜੋ Punjab 'ਚ ਵਾਪਰ ਰਿਹਾ, ਉਹਦੇ ਵਿੱਚ ਜਿੱਥੇ ਅੱਤਵਾਦੀ ਜ਼ਿੰਮੇਵਾਰ ਸਨ, ਜਿੱਥੇ ਹਿੰਦੂ ਫਿਰਕਾ ਪ੍ਰਸਤ ਜ਼ਿੰਮੇਵਾਰ ਸਨ, ਉੱਥੇ ਭਾਰਤ ਦੀ ਸੱਤਾ ਵੀ ਜ਼ਿੰਮੇਵਾਰ ਸੀ।
ਉਦੋਂ ਬਾਅਦ ਜਦੋਂ ਉਹ ਤਬਾਹੀ ਕੀਤੀ ਸਾਡੇ ਪੰਜਾਬ ਦੀ, ਬਹੁਤ ਦਰਬਾਰ ਸਾਹਿਬ ਤੇ ਹਮਲਾ ਕੀਤਾ, ਲੋਕਾਂ ਦੇ ਮਨ ਵਲੂੰਧਰੇ ਗਏ, ਪੰਜਾਬ ਦੇ ਬੇਗੁਨਾਹਾਂ ਦੇ ਕਤਲ ਹੋਏ, ਦਿੱਲੀ ਦੰਗੇ ਹੋ ਗਏ, ਇੰਦਰਾ ਗਾਂਧੀ ਦਾ ਕਤਲ ਹੋ ਗਿਆ, ਸਾਰੇ ਫਨੋਮਨੇ ਹੋਏ। ਉਦੋਂ ਬਾਅਦ ਫਿਰ ਪੰਜਾਬੀਆਂ ਨੇ ਫਿਰ ਸੋਚ ਆ ਗਈ ਚੰਗੀ, ਫਿਰ ਅਸੀਂ ਠੀਕ ਰਾਹ ਤੇ ਪੈ ਗਏ। ਉਹ ਠੀਕ ਰਾਹ ਤੇ ਉਦਾਹਰਨਾਂ ਦਿੱਤੀ ਤੁਹਾਨੂੰ ਵੀ ਦਿੱਲੀ ਦਾ ਮੋਰਚਾ ਆ, ਕਿਸਾਨ ਮੋਰਚਾ। ਹੁਣ ਜਦੋਂ ਅਸੀਂ ਫੇਰ ਠੀਕ ਹੋ ਗਏ ਆ, ਉਹ ਫੇਰ ਬਰਦਾਸ਼ਤ ਨਹੀਂ ਕਰਦੇ। ਦੁਸ਼ਮਣ ਬਾਤ ਕਰੇ ਹੋਣੀ, ਉਹਨੇ ਬਾਰ-ਬਾਰ ਕਰਨੀ ਆ। ਹੁਣ ਜੇ ਸੰਭਲ ਗਿਆ, ਉਹਨੇ ਫਿਰ ਹਟਣਾ ਥੋੜ੍ਹਾ ਆ। ਜੇ ਪੰਜਾਬ ਦੇ ਨੌਜਵਾਨ ਸਮਝ ਲੈਣ ਵੀ ਨਹੀਂ ਯਾਰ, ਇਹ ਅੰਮ੍ਰਿਤਪਾਲ ਦਾ ਫਨੋਮਨਾ ਸਾਡੇ ਹੱਕ 'ਚ ਨਹੀਂ ਹੈ, ਅਸੀਂ ਨਹੀਂ ਐਵੇਂ ਭਾਵੁਕ ਹੋ ਕੇ ਡਾਂਗਾ ਚੱਕ ਕੇ ਤੁਰ ਪੈਣਾ, ਫਿਰ ਉਹਨੇ ਕੰਮ ਬੰਦ ਥੋੜ੍ਹਾ ਕਰ ਦੇਣਾ। ਚੋਣਾਂ ਤੋਂ ਬਾਅਦ ਫੇਰ ਜਾ ਫਿਰ ਕੋਈ ਨਵਾਂ ਬੰਦਾ ਆ ਜਾਏਗਾ, ਕੋਈ ਨਵੀਂ ਸੰਸਥਾ ਆ ਜਾਏਗੀ। ਭਾ ਮੇਰਾ ਕਹਿਣ ਤੋਂ ਭਾਰਤੀ ਸੱਤਾ ਤੋਂ ਆ, ਭਾਰਤੀ ਸੱਤਾ ਤੇ ਕਬਜ਼ਾ ਇਸ ਵੇਲੇ RSS ਦਾ ਆ। ਜੋ ਦੇਸ਼ ਵਿੱਚ ਹੋ ਰਿਹਾ ਉਹ ਉਸ ਸੱਤਾ ਦੇ ਉਸੇ ਦੀ ਵਿਚਾਰਧਾਰਾ ਅਨੁਸਾਰ ਹੋ ਰਿਹਾ। ਉਸ ਵਿਚਾਰਧਾਰਾ ਦਾ ਹਿੱਸਾ ਹੀ ਆ ਕਿ ਪੰਜਾਬ ਦੇ ਸਾਡਾ ਜਿਹੜਾ ਧਾਰਮਿਕ ਵਿਰਸਾ ਆ, ਜੁਝਾਰੂ ਵਿਰਸਾ ਆ, ਇਸ ਵਿਰਸੇ ਨੂੰ ਤਬਾਹ ਕਰਨਾ, ਉਹਦੇ ਲਈ ਉਹ ਬਹੁਤ ਸਾਰੇ ਤਰੀਕੇ ਅਪਣਾਉਂਦੇ ਆ। ਹੁਣ ਉਹ ਅਸੀਂ ਨਵੇਂ ਢੰਗ ਨਾਲ ਦੇਖ ਰਹੇ ਹਾਂ, ਉਹ ਸਾਡੇ ਸਾਹਮਣੇ ਆ।
ਪਰ ਹੁਣ ਅੰਤ ਵਿੱਚ ਮੈਂ ਆਹੀ ਤੁਹਾਨੂੰ ਪੁੱਛਣਾ ਚਾਹੁੰਦਾ, ਫਿਰ ਜਿਹੜਾ ਵੋਟਰ ਹੈ, ਜਿਹੜਾ ਪੰਥਕ ਵੋਟਰ ਹੈ, ਉਹ ਤਾਂ ਅਪਾਹਜ ਹੋ ਗਿਆ, ਉਹ ਤਾਂ ਨਾ ਇੱਧਰ ਜੋਗਾ ਨਾ ਉੱਧਰ ਜੋਗਾ ਰਹਿ ਗਿਆ, ਨਾ ਇੱਧਰ ਵੋਟ ਪਾਉਣ ਜੋਗਾ ਨਾ ਉੱਧਰ ਪਾਉਣ ਜੋਗਾ, ਫਿਰ ਹੁਣ ਕੀ ਕੀਤਾ ਜਾਵੇ?
ਹੱਕ ਸੱਚ ਦੀ ਲੜਾਈ ਆਸਾਨ ਥੋੜ੍ਹਾ ਆ। ਜੇ ਹੱਕ ਸੱਚ ਦੀ ਲੜਾਈ ਆਸਾਨ ਹੁੰਦੀ ਤੇ ਗੁਰੂ ਗੋਬਿੰਦ ਸਿੰਘ ਜੀ ਸਾਡੇ ਦਸਵੇਂ ਪਾਤਸ਼ਾਹ ਆਪਣੇ ਪਿਤਾ ਨੂੰ ਦਿੱਲੀ ਭੇਜ ਦਿੰਦੇ, ਤਾਂ ਉੱਥੇ ਜਾ ਕੇ ਉਹ ਕੁਰਬਾਨੀ ਕੀਤੀ, ਉਹਨਾਂ ਨੂੰ ਉਹਨਾਂ ਦਾ ਸਿਰ ਕਲਮ ਕਰਤਾ। ਇਹ ਛੋਟਾ ਕੰਮ ਸੀ ਕਿਤੇ? ਫਿਰ ਉਹ ਤੋਂ ਬਾਅਦ ਇਹੀ ਵੀ ਉਹਨਾਂ ਦਾ ਸੀਸ ਕੌਣ ਲਿਆਵੇ? ਸੀਸ ਲਿਆਉਣ ਦਾ ਮੁੱਲ ਤਾਰਨਾ ਪਿਆ ਭਾਈ ਜੈਤੇ ਨੂੰ, ਲੇਕਿਨ ਲਿਆਏ ਫਿਰ ਬਹਿ ਕੇ। ਹੁਣ ਪਿਤਾ ਜੀ ਸ਼ਹਾਦਤ ਪ੍ਰਾਪਤ ਕਰ ਗਏ, ਫਿਰ ਉਹਨਾਂ ਨੇ ਝੰਡਾ ਸੱਚ ਦਾ ਬੁਲੰਦ ਕਰਤਾ ਵੀ ਪੰਥ ਸਾਜਣਾ ਕਰਨੀ ਆ। ਉਹ ਤੋਂ ਬਾਅਦ ਫਿਰ ਉਹਨਾਂ ਦੇ ਚਾਰੇ ਬੱਚੇ ਸ਼ਹੀਦ ਹੋ ਗਏ। ਕਮਾਲ, ਮਤਲਬ ਤੁਸੀਂ ਸੋਚ ਸਕਦੇ ਬਹਿ ਕੇ ਵੀ ਇੱਕ ਯੋਧੇ ਗੁਰੂ ਸਾਹਿਬ ਦੇ ਚਾਰੇ ਬੱਚੇ ਸ਼ਹੀਦ ਹੋ ਗਏ ਹੋਣ ਔਰ ਉਹਨਾਂ ਦਾ ਪਿਤਾ ਜੀ ਸ਼ਹੀਦ ਹੋ ਗਏ, ਫਿਰ ਉਹ ਕਹਿਣ ਕੋਈ ਗੱਲ ਨਹੀਂ, ਸੱਚ ਦਾ ਝੰਡਾ ਬੁਲੰਦ ਕਰਨਾ ਹੈ। ਇਸ ਲਈ ਮੈਂ ਸਿਰਫ ਇਹ ਕਹਿੰਦਾ ਪੰਜਾਬੀ ਨੌਜਵਾਨੋ, ਇਹ ਸੱਚ ਦੇ ਰਾਹ ਤੇ ਤੁਰਨ ਲਈ ਭੰਬਲ ਭੂਸੇ 'ਚ ਪੈਣ ਦੀ ਲੋੜ ਨਹੀਂ। ਅਸੀਂ ਹੁਣ ਕੀ ਕਰੀਏ ਜੀ ਬਹਿ ਕੇ? ਸਾਨੂੰ ਗੁਰੂ ਨੇ ਰਾਹ ਦੱਸੇ ਆ ਵੀ ਇਸ ਰਾਹ ਤੇ ਚੱਲੋ। ਜਿਹੜਾ ਰਾਹ ਵੀ ਸਾਨੂੰ ਫੁੱਟ ਪਾਉਣ ਵਾਲਾ, ਧਰਮ ਦੇ ਨਾਂ ਤੇ ਦੂਜਿਆਂ ਦੇ ਖਿਲਾਫ ਲੜਾਉਣ ਵਾਲਾ, ਭਾਈਚਾਰਾ ਏਕਤਾ ਤੋੜਨ ਵਾਲਾ ਔਰ ਜਿਹੜਾ ਭਾਈ ਲਾਲੋ ਦੇ ਖਿਲਾਫ ਖੜਨ ਵਾਲਾ ਤੇ ਮਲਕ ਭਾਗੋ ਦੀ ਸੇਵਾ ਕਰਨ ਵਾਲਾ, ਉਹ ਸਾਡਾ ਰਾਹ ਨਹੀਂ ਹੈ। ਸਾਡਾ ਰਾਹ ਕੀ ਆ ਵੀ ਜਿਹੜਾ ਵੀ ਚੋਣ 'ਚ ਇਸ ਵੇਲੇ ਜਿਹੜਾ ਧਰਮ ਨਿਰਪੱਖਤਾ ਦਾ ਝੰਡਾ ਬਰਦਾਰ ਆ, ਸਾਂਝੀਵਾਲਤਾ ਦਾ ਮਦਈ ਆ ਔਰ ਭਾਈ ਲਾਲੋ ਦੇ ਰਾਜ ਲਈ ਲੜਦਾ ਆ, ਉਹ ਚਾਹੇ ਕਿਸੇ ਰੂਪ 'ਚ ਹੋਵੇ, ਉਹ ਸਾਡਾ ਮਿੱਤਰ ਆ। ਇਸ ਲਈ ਮੈਂ ਪੰਜਾਬ ਦੀ ਨੌਜਵਾਨਾਂ ਨੂੰ ਆਪਣੇ ਦਿਲ ਤੋਂ ਬੇਨਤੀ ਕਰਦਾ, ਮੈਂ ਪੰਜਾਬੀ ਹਾਂ, ਤੁਹਾਡਾ ਭਰਾ ਆ, ਤੁਸੀਂ ਕੋਈ ਪਸੰਦ ਮੈਨੂੰ ਕਰੇ ਨਾ ਕਰੇ, ਮੈਂ ਉਸ ਗੁਰੂ ਦੇ ਦਿਖਾਏ ਰਾਹ ਤੇ ਚੱਲਣ ਦਾ ਯਤਨ ਕਰਦਾ। ਮੇਰੀ ਬੇਨਤੀ ਇਹ ਹੈ ਵੀ ਤੁਸੀਂ ਆਪ ਵਿਚਾਰ ਕਰਕੇ ਦੇਖੋ ਵੀ ਕਿਹੜੀ ਗੱਲ ਸਾਡੇ ਪੰਜਾਬ ਦੇ ਤੇ ਪੰਥ ਦੇ ਤੇ ਲੋਕਾਂ ਦੇ ਹਿੱਤਾਂ ਵਿੱਚ ਆ, ਜਿਹੜੀ ਗੱਲ ਹਿੱਤਾਂ 'ਚ ਨਹੀਂ ਹੈ, ਚਾਹੇ ਉਹ ਕਿਸੇ ਰੰਗ 'ਚ ਆਵੇ, ਉਹਨੂੰ ਵਿਚਾਰ ਕੇ ਰੱਦ ਕਰ ਦਿਓ ਬਹਿ ਕੇ, ਉਸ ਰਾਹ ਤੇ ਨਾ ਤੁਰੋ। ਇਹਦੇ 'ਚ ਪੰਥ ਦਾ ਵੀ ਭਲਾ, ਪੰਜਾਬ ਦਾ ਵੀ ਭਲਾ, ਦੇਸ਼ ਦਾ ਵੀ ਭਲਾ। ਜੇ ਅਸੀਂ ਰਾਹ ਤੋਂ ਉਖੜ ਗਏ, ਫਿਰ ਸਾਡੇ ਲਈ ਬਹੁਤ ਰਾਹ ਆਉਣ ਵਾਲਾ ਬਹੁਤ ਖਤਰਿਆਂ ਭਰਪੂਰ ਹੋਏਗਾ।
ਬਿਲਕੁਲ।
ਇਹ ਉਹ ਸਾਰੀਆਂ ਗੱਲਾਂ ਜੋ ਸ਼ਾਇਦ ਜਾਣਨੀਆਂ ਬਹੁਤ ਜ਼ਰੂਰੀ ਸਨ ਔਰ ਇੱਕ ਵੱਖਰਾ ਨੈਰੇਟਿਵ, ਇੱਕ ਰੱਖਾ ਇੱਕ ਵੱਖਰਾ ਰਾਹ ਅਖਤਿਆਰ ਕਰਦੀਆਂ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਉਂਦਾ ਆ ਇਸ ਸੀਟ ਨੂੰ ਲੈ ਕੇ, ਪੰਜਾਬ ਨੂੰ ਲੈ ਕੇ ਔਰ ਖਾਸ ਕਰਕੇ ਭਾਰਤ ਨੂੰ ਲੈ ਕੇ, ਇਹ ਆਉਂਦੇ ਕੁਝ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ। ਜਦ ਮਹੀਨਾ ਮੁੱਕਣਾ ਆ, ਜੂਨ ਚੜ੍ਹਨਾ ਆ, ਤੇ ਉਦੋਂ ਮੁਕਾਬਲਾ ਹੋਵੇਗਾ ਤਕਰਾਰ ਦਾ, ਕੀ ਬਣਦਾ ਉਸ ਵੇਲੇ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.